ਗਰੀਬ ਦੀ ਕੀ ਹੈ? ਬੱਕਰੀ ਹੈ ਕੱਲੀ, ਕੁੱਤਾ ਜੇ ਬੱਕਰੀ ਗਰੀਬ ਦੀ, ਹੋਰ ਕੀ ਹੈ ਗਰੀਬ ਲਵੇ? ਹਾਥੀ ਦਾ ਗਰੀਬ ਖਰੀਦ ਨਹੀਂ ਸਕਦਾ 20 ਲੱਖ ਵਾਲਾ, ਹੁਣ ਬੱਕਰੀ ਵੀ ਖੋਲੀ ਸਾਡੀ।
ਇਹਨਾਂ ਨੇ ਕੀਤਾ ਕਿ ਠੇਕੇਦਾਰਾਂ ਨੂੰ, ਜਿਹੜੇ ਪਸ਼ੂ ਮੰਡੀਆਂ ਠੇਕੇਦਾਰ ਆ ਪੰਜਾਬ ਦੇ, ਉਹਨਾਂ ਕੋਲ ਗਿਣਤੀ ਦੀਆਂ ਮੰਡੀਆਂ ਹੁੰਦੀਆਂ ਨੇ, ਜਿਵੇਂ ਖੰਨਾ, ਕਰਾਲੀ, ਰਾਮਪੁਰਾ, ਬਠਿੰਡਾ, ਡੱਬਵਾਲੀ, ਵੀ ਆਹ ਮੰਡੀਆਂ ਤੁਹਾਨੂੰ ਅਸੀਂ ਇੰਨੇ ਪੈਸੇ 'ਚ ਦੇ ਰਹੇ ਹਾਂ। ਸਾਡੀਆਂ ਮੰਡੀਆਂ ਦਾ ਲਿਸਟ ਦੇ ਵਿੱਚ ਨਾਂ ਨਹੀਂ। ਸਾਡੀਆਂ ਮੰਡੀਆਂ ਤੇ ਧੱਕੇ ਨਾਲ ਸ਼ਰੇਆਮ ਕਬਜ਼ੇ ਕੀਤੇ ਜਾ ਰਹੇ ਨੇ। ਜ਼ਮੀਨਾਂ ਤੁਸੀਂ ਸਾਡੇ ਕੋਲ ਛੱਡ ਨਹੀਂ ਰਹੇ ਤੇ ਕਿੱਤੇ ਕੀ ਕਰੀਏ ਅਸੀਂ? ਜਿਵੇਂ ਲੋਕ ਚਿੱਟਾ ਵੇਚੀ ਜਾਂਦੇ, ਅਸੀਂ ਹੁਣ ਚਿੱਟੇ ਵੇਚ ਗਏ। ਇਹ ਤਾਂ ਕਹਿੰਦੇ ਸੀ ਬਾਦਲ ਸਾਹਿਬ ਨੇ ਫਲਾਨੇ ਢਾਬੇ 'ਚ ਹਿੱਸਾ ਪਾ ਲਿਆ, ਬਾਦਲ ਸਾਹਿਬ ਨੇ ਫਲਾਨੀ ਫੈਕਟਰੀ 'ਚ ਹਿੱਸਾ ਪਾ ਲਿਆ। ਓਏ ਤੁਸੀਂ ਤਾਂ ਉਦੋਂ ਗਏ ਗੁਜ਼ਰੇ ਹੋ, ਤੁਸੀਂ ਤਾਂ ਕੰਜਰੋਂ ਬੱਕਰੀਆਂ 'ਚ ਹਿੱਸੇ ਪਾ ਲਿਆ ਕੇ।
ਪੈਗ ਨਾਲ ਲੈ ਕੇ ਚਾਹੀਦੀ ਹੈ ਨਾ।
15 ਲੱਖ ਬੰਦਾ ਬੱਕਰੀ ਪਾਲਕਾ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ NRI ਬਈ ਵੀਰਾਂ ਦੇ ਪੈਸੇ ਲੱਗੇ ਆ 25 25 50 50 ਲੱਖ ਰੁਪਇਆ ਫਾਰਮਾਂ ਤੇ।
ਪੰਜਾਬ ਦੇ ਵਿੱਚ।
ਜੀ ਮੇਰੇ ਆਪਦੇ ਫਾਰਮ ਦੇ ਉੱਤੇ 15 ਬੰਦੇ ਕੰਮ ਕਰਦੇ ਆ ਪਰਮਾਨੈਂਟ, ਤੇ ਜਿਹੜੇ ਮੇਰੀ ਮੰਡੀ ਦੇ ਵਿੱਚ ਕੰਮ ਕਰਦੇ ਸੀਗੇ, ਜਿੱਥੇ ਆਪਾਂ ਮੇਲਾ ਲਾਉਂਦੇ ਸੀ, ਉੱਥੇ ਘੱਟੋ ਘੱਟ 50 ਤੋਂ 75 ਬੰਦੇ ਕੰਮ ਕਰਦੇ ਸੀ।
ਸਾਨੂੰ ਤਾਂ ਇਹ ਕਹਿ ਕੇ ਬੰਦ ਕਰ ਰਹੇ ਆ ਵੀ ਤੁਹਾਡੀਆਂ ਅਨਲੀਗਲ ਆ ਮੰਡੀਆਂ, ਤੇ ਜਦੋਂ ਠੇਕੇਦਾਰ ਸਾਡੇ ਕੋਲ ਮੰਡੀਆਂ 'ਚੋਂ ਆ ਕੇ ਸਾਨੂੰ ਕਹਿ ਦਿੰਦੇ ਲੱਖ ਰੁਪਈਆ ਮਹੀਨਾ ਦੇ ਦਿਓ, 80,000 ਰੁਪਈਆ, ਉਦੋਂ ਲੀਗਲ ਹੋ ਜਾਣਗੀਆਂ ਜੀ ਇਹ ਮੰਡੀਆਂ।
ਅੱਛਾ
ਅਸੀਂ ਤਾਂ ਪਛਤਾ ਰਹੇ ਹਾਂ ਇਹਨਾਂ ਨੂੰ ਵੋਟਾਂ ਪਾ ਕੇ, ਇਹਨਾਂ ਦੀ ਮਦਦ ਕਰਕੇ। ਇਹਨਾਂ ਪਿੱਛੇ ਜਿਹੜੀਆਂ ਅਸੀਂ ਜੁੱਤੀਆਂ ਤੜਾਈਆਂ ਨਾ, ਉਹ ਅੱਜ ਸਾਡੇ ਸਾਹਮਣੇ ਆ ਰਹੀਆਂ।
ਇੱਥੋਂ ਫਰੀਦਕੋਟ ਤੋਂ ਹੈ, ਕਾਫੀ ਵੱਡੇ ਕੁੱਤੇ ਪਾਲਕ ਹੈ ਕਿ ਉਹਨਾਂ ਨੂੰ ਕਿਸੇ ਦਾ ਫੋਨ ਗਿਆ ਹੋਣਾ ਜੀ, ਸਾਨੂੰ ਕਹਿੰਦੇ ਹਿੱਸਾ ਦਿਓ, ਤੇ ਕੁੱਤੇ ਬੜੇ ਨਸਲੀ ਆ, ਅਸੀਂ ਦਿੱਲੀ ਭੇਜਣੇ ਆ।
ਅੱਜ ਮੇਰੇ ਫਾਰਮ ਦੇ ਉੱਤੇ ਪੁਲਿਸ ਲੱਗੀ ਵੀ ਆ, ਘੱਟੋ ਘੱਟ ਨਾ ਵਾਲੇ ਇਹਨਾਂ ਦੇ 50-60 ਮੁਲਾਜ਼ਮ ਮੇਰੇ ਉੱਤੇ ਫਾਰਮ ਤੇ ਲੱਗੇ ਹੋਏ ਆ। ਵੀ ਉੱਥੋਂ ਜਿਹੜੇ ਮੁਲਾਜ਼ਮ ਪੁਲਿਸ ਮੁਲਾਜ਼ਮ ਕਹਿ ਕੇ ਤੋਰ ਰਹੇ ਆ ਵੀ ਇੱਧਰ ਗਾਂਹ ਮੰਡੀ ਲੱਗੀ ਆ, ਤੁਸੀਂ ਉਸ ਮੰਡੀ 'ਚ ਜਾਓ।
ਅੱਛਾ, ਇੱਕ ਹੋਰ ਮੰਡੀ ਲਾਤੀ ਆ ਉਹਦੇ ਉੱਪਰ।
ਹਾਂ, ਆਪਦੀ, ਜਿੱਥੇ 4% ਫੀਸ ਇਹ ਲੈਣ ਜਾ ਰਹੇ ਆ ਲੋਕਾਂ ਤੋਂ।
ਅਸੀਂ ਪੰਜ ਚਾਰ ਦਲਾਲ ਤੇ ਜੀ 200 ਰੁਪਿਆ ਲੈ ਲਿਆ, ਕਿਸੇ ਤੋਂ 100 ਲੈ ਲਿਆ, ਆਪਦੀ ਰੋਜੀ ਰੋਟੀ ਕਮਾ ਕੇ ਦਿਹਾੜੀ ਬਣਾ ਲਾਂਦੇ। ਉਹ ਵੀ ਸਾਡੀ ਤਾਂ ਜੀ ਹੁਣ ਗਈ, ਉਹ ਵੀ ਗਿਆ ਆ ਜੀ।
ਉਹ ਕੰਮ ਵੀ ਖੋਲਿਆ ਤੁਹਾਡੇ।
ਜਿਹੜਿਆਂ ਨੇ ਕਿ ਨਵੇਂ ਫਾਰਮ ਪਾਉਣੇ ਤੇ ਉਹ ਮੁੰਡਿਆਂ ਦੀਆਂ ਵਿੱਚ ਮਨ ਦੀਆਂ ਗੱਲਾਂ ਮਨ 'ਚ ਰਹਿ ਗਈਆਂ, ਬਣੀਆਂ ਬਣਾਈਆਂ ਕੰਧਾਂ ਉਵੇਂ ਜਿਵੇਂ ਖੜੀਆਂ ਨੇ ਉਹਨਾਂ ਤੇ ਉਹ ਵੀ ਨਹੀਂ ਪਾ ਸਕੇ ਜੀ ਅਸੀਂ ਲੈ ਕੇ ਚਾਦਰਾਂ। ਸੋਚਾਂ ਖੜੀਆਂ ਹੋ ਗਈਆਂ ਵੀ ਫਾਰਮ ਤਾਂ ਚੱਲਣੇ ਨਹੀਂ, ਕੀ ਕਰਾਂਗੇ ਅਸੀਂ?
ਇਹ ਛੋਟਾ ਰੁਜ਼ਗਾਰ ਸੀਗਾ ਗਰੀਬ ਲੋਕਾਂ ਦਾ। ਉਹਨਾਂ ਨੂੰ ਇੱਕ ਆਸ ਸੀ ਵੀ ਵੀਰਵਾਰ ਨੂੰ ਜਾਵਾਂਗੇ ਜਾਂ ਸ਼ਨੀਚਰਵਾਰ ਨੂੰ ਮੁੱਲਾਂਪੁਰ ਮੰਡੀ ਲੱਗਦੀ ਆ, ਉੱਥੇ ਜਾਵਾਂਗੇ ਤੇ ਅਸੀਂ ਜਿਹੜੀ ਸਾਡੀ ਗਰਜ ਆ ਉਹ 5-10 ਹਜ਼ਾਰ ਦਾ ਮੇਮਣਾ ਵੇਚ ਕੇ ਹੀ ਖੁਸ਼ ਹੋ ਜਾਂਦੇ ਆ ਗਰੀਬ ਲੋਕ। ਠੀਕ ਹੈ ਜੀ, ਆਪਦੀ ਗਰਜ ਸਾਰ ਲੈਂਦੇ ਨੇ। ਸੋ ਸਰਕਾਰ ਦਾ ਇਹ ਸਰਾਸਰ ਧੱਕਾ, ਇਹ ਨਹੀਂ ਕਰਨਾ ਚਾਹੀਦਾ।
ਸਾਨੂੰ ਤਾਂ ਇੱਕੋ ਗਾਣਾ ਮਾਰ ਗਿਆ, ਮੇਰਾ ਰੰਗ ਦੇ ਬਸੰਤੀ ਚੋਲਾ। ਸਾਨੂੰ ਤਾਂ ਐਂ ਲੱਗਿਆ ਵੀ ਭਗਤ ਸਿੰਘ ਪੈਦਾ ਹੋ ਗਿਆ ਦੁਬਾਰੇ, ਆਜ਼ਾਦੀ ਦੇ ਆਪਾਂ ਵੀ ਲਹਿਰ 'ਚ ਰਲੀਏ। ਐਂ ਲੱਗਿਆ ਵੀ ਆਜ਼ਾਦੀ ਆ ਗਈ, ਪੰਜਾਬ ਆਜ਼ਾਦ ਹੋ ਗਿਆ। ਲੋਕੀ ਕਿਹਾ ਕਰਨਗੇ ਵੀ ਇੱਕ ਪਾਰਟੀ ਆਈ, ਬਹੁਤ ਜਲਦੀ ਆਈ ਤੇ ਬਹੁਤ ਜਲਦੀ ਤੁਰ ਗਈ। ਬਲਦ ਸਾਨੂੰ ਨਹੀਂ ਪਾਲਣ ਦਿੰਦੇ, ਕੁੱਤੇ ਸਾਨੂੰ ਨਹੀਂ ਭਜਾਉਣ ਦਿੰਦੇ, ਕਬੂਤਰਬਾਜ਼ੀਆਂ ਵਾਲਾ ਤੁਹਾਡਾ ਪੰਗਾ ਗਾ, ਜ਼ਮੀਨਾਂ ਤੁਸੀਂ ਖੋਹ ਰਹੇ ਹੋ। ਉਹ ਯਾਰ ਅਸੀਂ ਜਾਈਏ ਤਾਂ ਕਿੱਧਰ ਜਾਈਏ, ਸਾਡੇ ਲਈ ਜਗ੍ਹਾ ਤਾਂ ਛੱਡੋ ਕੋਈ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਦੇ ਵੱਲੋਂ ਪਹਿਲਾਂ ਕੁੱਤਿਆਂ ਦੀਆਂ ਦੌੜਾਂ ਤੇ ਰੋਕ ਲਾਈ ਗਈ, ਉਸ ਤੋਂ ਬਾਅਦ ਕਬੂਤਰਬਾਜ਼ੀ ਤੇ ਰੋਕ ਲਾਈ ਗਈ, ਲੰਮਾ ਰੋਸ ਪਾਇਆ ਗਿਆ, ਵੱਡਾ ਰੋਸ ਪ੍ਰਦਰਸ਼ਨ ਕੀਤੇ ਗਏ। ਹੁਣ ਜਿਹੜੀ ਵਾਰੀ ਹੈ ਉਹ ਆ ਗਈ ਹੈ ਬੱਕਰੀ ਪਾਲਕਾਂ, ਜਿਹੜੇ ਬੱਕਰੀਆਂ ਦੇ ਮੇਲੇ ਲੱਗਦੇ ਆ ਉਹਨਾਂ ਦੇ ਉੱਤੇ ਰੋਕ ਲਾ ਦਿੱਤੀ ਗਈ ਹੈ। ਤਮਾਮ ਪੰਜਾਬ ਭਰ ਦੇ ਬੱਕਰੀ ਜਿਹੜੇ ਪਾਲਕ ਨੇ ਉਹਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਜ਼ਿਲ੍ਹਾ ਬਠਿੰਡੇ ਦੇ ਜਿਹੜੇ ਬੱਕਰੀ ਪਾਲਕ ਨੇ ਇਕੱਠੇ ਹੋਏ ਨੇ, ਪੰਜਾਬ ਭਰ ਤੋਂ ਹੋਰ ਵੀ ਪਹੁੰਚੇ ਨੇ। ਵੱਡਾ ਕੰਮ ਹੈ, ਵੱਡਾ ਰੁਜ਼ਗਾਰ ਆ ਜਿਹੜਾ ਹੋਰਾਂ ਲੋਕਾਂ ਨੂੰ, ਹਜ਼ਾਰਾਂ ਲੋਕਾਂ ਦਾ ਕੰਮ ਆ ਇਹ। ਉਹ ਸਾਰੀ ਗੱਲਬਾਤ ਕਰਦੇ ਆ ਕਿ ਕੀ ਕਾਰਨ ਹੈ ਹੁਣ ਤੱਕ ਦਾ। ਬਾਈ ਜੀ, ਸਭ ਤੋਂ ਪਹਿਲਾਂ ਤੇ ਅੱਜ ਇਕੱਠੇ ਹੋਏ ਹੋ, ਉਹਦਾ ਕੀ ਮਕਸਦ ਹੈ, ਕੀ ਖਬਰ ਆਉਂਦੀ ਹੈ ਕਿ ਜਿਹੜਾ ਬੱਕਰੀ ਮੇਲਿਆਂ ਤੇ ਜਿਹੜੀ ਰੋਕ ਲਾ ਦਿੱਤੀ ਗਈ ਸਰਕਾਰ ਦੇ ਵੱਲੋਂ?
ਬਾਈ ਜੀ, ਅੱਜ ਤੋਂ ਜੇ ਆਪਾਂ ਗੱਲ ਕਰੀਏ 2016 ਦੇ ਵਿੱਚ ਤਾਂ ਹੀ ਬੱਕਰੀ ਨੂੰ ਕੋਈ ਜਾਣਦਾ ਨਹੀਂ ਸੀਗਾ, ਉਦੋਂ ਲੋਕ ਬਹੁਤ ਘੱਟ ਜਾਣਦੇ ਸੀ।
ਜੀ
ਤੁਸੀਂ ਦੇਖਿਆ ਹੋਣਾ ਵੀ ਬੱਕਰੀਆਂ ਵਾਲਿਆਂ ਦੇ ਹਾਲਾਤਾਂ ਕੋਈ ਬਹੁਤ ਚੰਗੀਆਂ ਨਹੀਂ ਸੀਗੀਆਂ।
ਜੀ
ਇਸ ਧੰਦੇ ਦੇ ਵਿੱਚ ਮੈਂ ਆਇਆ, ਮੰਡੀਆਂ ਚਾਲੂ ਕੀਤੀਆਂ, ਬਾਹਰੋਂ ਵਪਾਰੀ ਬੁਲਾਉਣ ਲੱਗੇ, ਤਾਂ ਇਸ ਧੰਦੇ ਨੂੰ ਥੱਲਿਓਂ ਚੱਕ ਕੇ ਅਸੀਂ ਉੱਪਰ ਤੱਕ ਲੈ ਕੇ ਗਏ।
ਜੀ
ਅੱਜ ਹਰ ਇੱਕ ਨੌਜਵਾਨ ਇਹ ਕਿੱਤੇ ਨੂੰ ਕਰਨਾ ਚਾਹੁੰਦਾ, ਚਾਹੇ ਉਹ ਵਿਦੇਸ਼ 'ਚ ਬੈਠਾ, ਪਰ ਉਹਨਾਂ ਦੇ ਫਾਰਮ ਅੱਜ ਵੀ ਪਿੰਡਾਂ 'ਚ ਚੱਲਦੇ ਆ।
ਜੀ ਜੀ
ਸਰਕਾਰ ਇਹ ਚੀਜ਼ ਨਹੀਂ ਦੇਖਦੀ ਬਈ ਦਿਨੋਂ ਦਿਨ ਜ਼ਮੀਨਾਂ ਲੋਕਾਂ ਕੋਲੇ ਘਟ ਰਹੀਆਂ ਨੇ ਤੇ ਕਮਾਈ ਕਿੱਥੋਂ ਆਊਗੀ, ਜਾਂ ਤਾਂ ਸਾਨੂੰ ਨੌਕਰੀਆਂ ਦੇ ਦਿਓ ਸਾਰਿਆਂ ਨੂੰ, ਉਹ ਇਹ ਦੇ ਨਹੀਂ ਸਕਦੀਆਂ। ਜ਼ਮੀਨਾਂ ਸਾਡੀਆਂ ਤੁਸੀਂ ਕੋਈ ਰੋਡਾਂ 'ਚ ਖੋਹ ਰਹੇ ਹੋ, ਕੋਈ ਕਲੋਨੀਆਂ ਕੱਟ ਕੇ ਖੋਹ ਰਹੇ ਹੋ, ਕੋਈ ਕਿਸੇ ਤਰੀਕੇ ਨਾਲ ਖੋਹੀਆਂ ਜਾ ਰਹੀਆਂ ਜ਼ਮੀਨਾਂ। ਜ਼ਮੀਨਾਂ ਤੁਸੀਂ ਸਾਡੇ ਕੋਲੇ ਛੱਡ ਨਹੀਂ ਰਹੇ ਤੇ ਕਿੱਤੇ ਕੀ ਕਰੀਏ ਅਸੀਂ?
ਜੀ
ਜਿਵੇਂ ਲੋਕ ਚਿੱਟਾ ਵੇਚੀ ਜਾਂਦੇ, ਅਸੀਂ ਹੁਣ ਚਿੱਟੇ ਵੇਚ ਗਏ। ਤੁਸੀਂ ਕਿਵੇਂ ਲੋਕਾਂ ਨੂੰ ਨਸ਼ੇ ਤੋਂ ਛੁਡਾ ਦਿਓਗੇ ਜਦੋਂ ਤੁਸੀਂ ਕਾਰੋਬਾਰ ਹੀ ਨਹੀਂ ਕੋਈ ਦੇ ਸਕਦੇ? ਜਾਂ ਤਾਂ ਕਾਰੋਬਾਰ ਦਿਓ, ਜੋਬਾਂ ਦੇ ਦਿਓ, ਛੱਡ ਜਾਣਗੇ।
ਜੀ
ਜਾਨਵਰ ਪਾਲਣ ਲਈ ਦੇ ਦਿਓ, ਛੱਡ ਜਾਣਗੇ।
ਜੀ
ਕਿਉਂ? ਮਨੁੱਖ ਦੀ ਇੱਕ ਬਿਰਤੀ ਆ, ਜਿਹੜੇ ਪਾਸੇ ਲੱਗ ਜੇ ਉਸ ਪਾਸੇ ਹੀ ਜਾਂਦਾ ਗਾ। ਜੋ ਜਾਨਵਰਾਂ ਨੂੰ ਪਿਆਰ ਕਰਨ ਲੱਗ ਗਿਆ, ਉਹ ਜਾਨਵਰਾਂ ਵਾਲੇ ਪਾਸੇ ਚਲਾ ਜਾਂਦਾ, ਨਸ਼ੇ ਪਾਸੇ ਜਾਂਦਾ ਹੀ ਨਹੀਂ, ਉਹਦਾ ਉਹੀ ਨਸ਼ਾ ਗਾ।
ਜੀ
ਇਸ ਲਈ ਉਹ ਚੀਜ਼ਾਂ ਵੱਲ ਧਿਆਨ ਤਾਂ ਦਿੱਤਾ ਨਹੀਂ ਇਹਨਾਂ ਨੇ। ਇਹਨਾਂ ਨੇ ਕੀਤਾ ਕਿ ਠੇਕੇਦਾਰਾਂ ਨੂੰ, ਜਿਹੜੇ ਪਸ਼ੂ ਮੰਡੀਆਂ ਠੇਕੇਦਾਰ ਆ ਪੰਜਾਬ ਦੇ, ਉਹਨਾਂ ਕੋਲ ਗਿਣਤੀ ਦੀਆਂ ਮੰਡੀਆਂ ਹੁੰਦੀਆਂ ਨੇ, ਜਿਵੇਂ ਖੰਨਾ, ਕਰਾਲੀ, ਰਾਮਪੁਰਾ, ਬਠਿੰਡਾ, ਡੱਬਵਾਲੀ, ਵੀ ਆਹ ਮੰਡੀਆਂ ਤੁਹਾਨੂੰ ਅਸੀਂ ਇੰਨੇ ਪੈਸੇ 'ਚ ਦੇ ਰਹੇ ਹਾਂ।
ਜੀ
ਸਾਡੀਆਂ ਮੰਡੀਆਂ ਦਾ ਲਿਸਟ ਦੇ ਵਿੱਚ ਨਾਂ ਨਹੀਂ, ਸਾਡੀਆਂ ਮੰਡੀਆਂ ਤੇ ਧੱਕੇ ਨਾਲ ਸ਼ਰੇਆਮ ਕਬਜ਼ੇ ਕੀਤੇ ਜਾ ਰਹੇ ਨੇ।
ਜੀ
ਨਾ ਤਾਂ ਕੋਈ ਇਹਨਾਂ ਦਾ ਮੰਤਰੀ ਸੁਣਨ ਨੂੰ ਤਿਆਰ ਆ, ਉਹਨਾਂ ਨੂੰ ਮਿਲਿਆ ਏ, ਤਰਨ ਸੌਂਦ ਨੂੰ ਮਿਲ ਕੇ ਆਏ, ਖੁੱਡੀਆਂ ਸਾਹਿਬ ਨੇ ਫੋਨ ਕੀਤਾ ਫਿਰ ਵੀ ਨਹੀਂ ਉਹ ਕੀਤਾ। ਤਰਨ ਸੌਂਦ ਸਾਨੂੰ ਕਹਿੰਦਾ ਤੁਹਾਨੂੰ ਡਾਇਰੈਕਟਰ ਸਾਹਿਬ ਦਾ ਫੋਨ ਆਉਂਦਾ, ਅੱਜ ਤੱਕ ਸਾਨੂੰ ਡਾਇਰੈਕਟਰ ਸਾਹਿਬ ਦਾ ਫੋਨ ਨਹੀਂ ਆਇਆ, ਇੱਕ ਮਹੀਨਾ ਹੋ ਗਿਆ।
ਜੀ
ਤੁਸੀਂ ਮੈਨੂੰ ਦੱਸੋ, ਬਲਦ ਸਾਨੂੰ ਨਹੀਂ ਪਾਲਣ ਦਿੰਦੇ, ਕੁੱਤੇ ਸਾਨੂੰ ਨਹੀਂ ਭਜਾਉਣ ਦਿੰਦੇ, ਕਬੂਤਰਬਾਜ਼ੀਆਂ ਵਾਲਾ ਤੁਹਾਡਾ ਪੰਗਾ ਗਾ, ਜ਼ਮੀਨਾਂ ਤੁਸੀਂ ਖੋਹ ਰਹੇ ਹੋ। ਉਹ ਯਾਰ ਅਸੀਂ ਜਾਈਏ ਤਾਂ ਕਿੱਧਰ ਜਾਈਏ, ਸਾਡੇ ਲਈ ਜਗ੍ਹਾ ਤਾਂ ਛੱਡੋ ਕੋਈ। ਮਾਨ ਸਾਹਿਬ ਨੂੰ ਇੱਕ ਬੇਨਤੀ ਜ਼ਰੂਰ ਕਰਦਾ ਵੀ ਥੱਲੇ ਗੌਰ ਕਰ, ਤੇਰੇ ਕੀ ਹੋ ਰਿਹਾ ਥੱਲੇ।
ਜੀ
ਉਹ ਗੱਲ ਨਾ ਹੋਵੇ ਵੀ ਜਿੱਡੀ ਤੇਜ਼ੀ ਨਾਲ ਆਪਾਂ ਆਏ ਤੇ ਓਡੀ ਤੇਜ਼ੀ ਨਾਲ ਇੱਥੋਂ ਰਮਤਾ ਹੋ ਜਾਈਏ।
ਜੀ
ਲੋਕੀ ਕਹਿਆ ਕਰਨਗੇ ਵੀ ਇੱਕ ਪਾਰਟੀ ਆਈ, ਬਹੁਤ ਜਲਦੀ ਆਈ ਤੇ ਬਹੁਤ ਜਲਦੀ ਤੁਰ ਗਈ। ਅਸੀਂ ਅੱਜ ਵੀ ਚਾਹੁੰਦੇ ਹਾਂ ਬਈ ਤੁਸੀਂ ਥੱਲੇ ਧਿਆਨ ਦਿਓ ਆਪਦੇ, ਤੁਹਾਡੇ MLA ਕੀ ਕਰ ਰਹੇ ਨੇ, ਤੁਹਾਡੇ ਜਿਹੜੀ ਪ੍ਰਸ਼ਾਸਨ ਆ ਤੁਹਾਡਾ ਉਹ ਕੀ ਕਰ ਰਿਹਾ ਹੈਗਾ, ਲੋਕਾਂ ਦੇ ਕਹਿਣ ਤੇ ਪੈਸੇ ਲੈ ਕੇ ਕਿਵੇਂ ਕੰਮ ਕੀਤੇ ਜਾ ਰਹੇ ਆ, ਸਾਨੂੰ ਖੱਜਲ ਖੁਆਰੀ ਕੀਤਾ ਜਾਂਦਾ। 15 ਲੱਖ ਬੰਦਾ ਬੱਕਰੀ ਪਾਲਕ ਆ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ NRI ਬਈ ਵੀਰਾਂ ਦੇ ਪੈਸੇ ਲੱਗੇ ਆ 25 25 50 50 ਲੱਖ ਰੁਪਈਆ ਫਾਰਮਾਂ ਤੇ, ਬੱਕਰੀਆਂ ਤੇ।
ਉਹਨਾਂ ਦੇ ਨਾਲ ਰੁਜ਼ਗਾਰ ਕਈਆਂ ਨੂੰ ਦਿੱਤਾ ਹੋਇਆ ਤੁਸੀਂ ਆਪਣੇ ਕੋਲ?
ਬਹੁਤ ਜ਼ਿਆਦਾ ਬਾਈ ਜੀ। ਮੇਰੇ ਆਪਦੇ ਫਾਰਮ ਦੇ ਉੱਤੇ 15 ਬੰਦੇ ਕੰਮ ਕਰਦੇ ਆ ਪਰਮਾਨੈਂਟ, ਤੇ ਜਿਹੜੇ ਮੇਰੀ ਮੰਡੀ ਦੇ ਵਿੱਚ ਕੰਮ ਕਰਦੇ ਸੀਗੇ, ਜਿੱਥੇ ਆਪਾਂ ਮੇਲਾ ਲਾਉਂਦੇ ਸੀ, ਉੱਥੇ ਘੱਟੋ ਘੱਟ 50 ਤੋਂ 75 ਬੰਦੇ ਕੰਮ ਕਰਦੇ ਸੀ। ਜਦੋਂ ਸਾਨੂੰ ਲੋੜ ਹੁੰਦੀ ਜ਼ਿਆਦਾ ਬੰਦੇ ਦੀ, ਉਹਦੇ 75 ਬੰਦੇ ਹੁੰਦੇ, ਜਦੋਂ ਥੋੜ੍ਹਾ ਘੱਟ ਹੁੰਦਾ ਸੀ 50 ਬੰਦੇ ਸਾਡੇ ਕੋਲੇ, ਬੁੜੀਆਂ ਰੋਟੀ ਲਾਉਣ ਵਾਲੀਆਂ, ਲੰਗਰ ਚੱਲਦੇ ਸੀ, ਟ੍ਰੈਫਿਕ ਦਾ ਪ੍ਰਬੰਧ ਦੇਖਣ ਵਾਲੇ, ਯਾਨੀ ਸਾਰਾ ਰਹਿਣ ਵਾਲਾ ਲੋਕਾਂ ਦਾ ਰਹਿ ਕੇ ਲੋਕੀ ਜਿਹੜੀ ਬੱਕਰੀ ਨੂੰ ਕੋਈ 5-7 ਹਜ਼ਾਰ ਦੀ ਨਹੀਂ ਪੁੱਛਦਾ ਸੀ, ਅੱਜ ਇਹ ਬੱਕਰੀ ਨੂੰ ਆਪਾਂ 20-20 ਹਜ਼ਾਰ ਦੀ, 25-25 ਹਜ਼ਾਰ ਤੱਕ ਲੈ ਕੇ ਗਏ ਆ, ਕਿਉਂਕਿ ਬਾਹਰੋਂ ਵਪਾਰੀ ਬੁਲਾਏ।
ਆਮ ਤੌਰ ਤੇ ਪਹਿਲਾਂ ਜਦੋਂ ਬੱਕਰੀਆਂ ਕਿਸੇ ਕੋਲ ਹੁੰਦੀਆਂ ਸੀ, ਉਹਨੂੰ ਗਣਿਆਂ ਦੇ ਕਿ ਇਹਦੇ ਪਤਾ ਨਹੀਂ ਕੌਣ ਆ, ਬੱਕਰੀਆਂ ਚਾਰਦਾ ਬੰਦਾ, ਐਂ ਕਿਹਾ ਜਾਂਦਾ ਸੀਗਾ।
ਹਾਂ ਹਾਂ
ਪਰ ਮਤਲਬ ਜਿਹੜਾ ਬੱਕਰੀ ਦਾ ਪਾਲਕ ਦਾ ਕੰਮ ਅੱਜ ਵੱਡੇ ਪੱਧਰ ਤੇ ਲੈ ਗਏ ਤੁਸੀਂ ਸਾਰੇ।
ਬਾਈ ਜੀ, 17 ਤੋਂ ਬਾਅਦ ਜਦੋਂ ਮੰਡੀ ਲੱਗਣ ਲੱਗੀ ਆ, ਤੁਸੀਂ ਦੇਖੋ ਵੀ ਲੋਕਾਂ ਦੇ ਵੱਡੇ ਵੱਡੇ ਕਾਰੋਬਾਰ ਬਣ ਗਏ, ਵਧੀਆ ਘਰ ਅੱਜ ਬੱਕਰੀ ਪਾਲਕਾਂ ਦੇ।
ਜੀ
ਜਿਹੜੇ ਕੱਚੇ ਘਰਾਂ 'ਚ ਰਹਿੰਦੇ ਸੀ, ਤੁਸੀਂ ਕਿਤੇ 17 ਤੋਂ ਪਹਿਲਾਂ ਜਾਓ ਵੀ ਕਿਸੇ ਬੱਕਰੀ ਵਾਲਿਆਂ ਤੁਸੀਂ ਪੱਕਾ ਘਰ ਦੇਖਿਆ ਸੀ? ਹੁਣ ਸਭ ਦੇ ਪੱਕੇ ਘਰ ਆ, ਆਪਦੀ ਮਿਹਨਤ ਕਰਦੇ ਅਗਲੇ, ਬੱਕਰੀਆਂ ਚਾਰਦੇ ਆ, ਪਰ ਅੱਜ ਪੰਜਾਬ 'ਚ ਟੌਪ ਤੇ ਆ, ਜਵਾਕ ਚੰਗੇ ਸਕੂਲਾਂ 'ਚ ਪੜ੍ਹਦੇ ਆ।
ਜੀ।
ਤੇ ਸਰਕਾਰ ਨੂੰ ਅਸਲ ਕਾਰਨ ਕੀ ਆ ਵੀ ਲੇਬਰ ਕਲਚਰ ਤੇ ਜ਼ੋਰ ਆ ਸਾਰੀਆਂ ਸਰਕਾਰਾਂ ਦਾ, ਵੀ ਲੇਬਰ ਪੈਦਾ ਹੋਵੇ, ਲੋਕੀ ਪੜ੍ਹਨ ਨਾ, ਲੋਕੀ ਕਾਰੋਬਾਰ ਨਾ ਕਰਨ।
ਅੱਛਾ, ਕਾਰਨ ਕੀ ਦੱਸਦਾ ਪ੍ਰਸ਼ਾਸਨ ਕਿ ਕਿਉਂ ਜਿਹੜੀ ਬੱਕਰੀ ਜਿਹੜਾ ਮੇਲਾ ਹੈ ਇਹਦੇ ਤੇ ਰੋਕ ਲਾਈ ਗਈ ਹੈ?
ਕਹਿੰਦੇ ਤੇਰਾ ਮੇਲਾ ਇਨਲੀਗਲ ਆ।
ਅੱਛਾ
ਅਸੀਂ ਡਿਪਟੀ ਸਾਹਿਬ ਇੱਥੋਂ ਡੀ ਸਾਹਿਬ ਨੂੰ ਮਿਲ ਕੇ ਆਏ, ਉਹਨੂੰ ਇੱਕ ਗੱਲ ਕਹੀ ਵੀ ਜੇ ਸਾਡਾ ਮੇਲਾ ਇਨਲੀਗਲ ਆ ਤਾਂ ਸਾਨੂੰ ਲੀਗਲ ਕਰਨ ਦਾ ਪ੍ਰੋਸੀਜਰ ਦੱਸੋ, ਤੁਹਾਡੀ ਫੀਸ ਤਾਂ ਭਰਾਓ ਸਾਥੋਂ, ਬੰਦ ਕਿਉਂ ਕਰ ਰਹੇ ਹੋ?
ਜੀ,
ਅੱਜ 15 ਲੱਖ ਲੋਕਾਂ ਦੇ ਤੁਸੀਂ ਪੇਟ ਤੇ ਲੱਤ ਮਾਰਦੇ ਹੋ, ਕਿਉਂ ਬੰਦ ਕਰ ਰਹੇ ਹੋ? ਚੰਦ ਠੇਕੇਦਾਰਾਂ ਲਈ। ਉਹਨਾਂ ਨੂੰ ਇਹ ਪਾਸੇ ਕਰਕੇ ਸਾਡੇ ਤੋਂ ਮੰਡੀ ਹੁਣ ਪਾਸੇ ਲਿਜਾ ਕੇ ਇੱਕ ਜਗ੍ਹਾ ਦਵਾ ਕੇ ਉੱਥੇ ਮੰਡੀ ਲਵਾ ਰਿਹਾ ਪ੍ਰਸ਼ਾਸਨ। ਅੱਜ ਮੇਰੇ ਫਾਰਮ ਦੇ ਉੱਤੇ ਪੁਲਿਸ ਲੱਗੀ ਵੀ ਆ, ਘੱਟੋ ਘੱਟ ਨਾ ਵਾਲੇ ਇਹਨਾਂ ਦੇ 50-60 ਮੁਲਾਜ਼ਮ ਮੇਰੇ ਉੱਥੇ ਫਾਰਮ ਤੇ ਲੱਗੇ ਹੋਏ ਆ, ਵੀ ਉੱਥੋਂ ਜਿਹੜੇ ਮੁਲਾਜ਼ਮ ਪੁਲਿਸ ਮੁਲਾਜ਼ਮ ਕਹਿ ਕੇ ਤੋਰ ਰਹੇ ਆ ਵੀ ਇੱਧਰ ਗਾਂਹ ਮੰਡੀ ਲੱਗੀ ਆ, ਤੁਸੀਂ ਉਸ ਮੰਡੀ 'ਚ ਜਾਓ।
ਠੀਕ ਹੈ। ਅੱਛਾ, ਇੱਕ ਹੋਰ ਪੰਡੀ ਲਾਤੀ ਆਪਦੇ ਉੱਪਰ।
ਹਾਂ, ਆਪਦੀ ਜਿੱਥੇ 4% ਫੀਸ ਇਹ ਲੈਣ ਜਾ ਰਹੇ ਆ ਲੋਕਾਂ ਤੋਂ। ਅੱਜ ਤੱਕ ਪਸ਼ੂ ਮੰਡੀਆਂ ਦੇ ਵਿੱਚ ਇੰਨਾ ਗੰਦ ਪੈ ਰੱਖਿਆ, ਜਿਹੜੀਆਂ ਪੁਰਾਣੀਆਂ ਪਸ਼ੂ ਮੰਡੀਆਂ ਚੱਲਦੀਆਂ ਉੱਥੇ ਇਹਨਾਂ ਨੇ ਕਦੇ ਸਫਾਈ ਨਹੀਂ ਕੀਤੀ, ਬਾਥਰੂਮ ਉੱਥੇ ਨਹੀਂ, ਪਾਣੀ ਇਹ ਨਹੀਂ ਦਿੰਦੇ। ਉਹਦੇ 'ਚ ਲਿਖਿਆ ਹੋਇਆ ਐਕਟ ਦੇ ਵਿੱਚ ਵੀ ਇਹ ਸਾਰੀਆਂ ਸਹੂਲਤਾਂ ਇਹਨਾਂ ਨੇ ਦੇਣੀਆਂ ਹੁੰਦੀਆਂ। ਐਡਾ ਐਡਾ ਗਰਕ ਆ ਉੱਥੇ, ਉੱਥੇ ਸਹੂਲਤਾਂ ਨਹੀਂ ਦੇ ਰਹੇ। ਪੰਜਾਬ 'ਚ ਕਿੰਨੀਆਂ ਮੰਡੀਆਂ ਚੱਲਦੀਆਂ ਸੀ ਪਸ਼ੂਆਂ ਦੀਆਂ, ਕਿੱਧਰ ਗਈਆਂ ਮੰਡੀਆਂ? ਉਹ ਜੈਤੋ ਮੰਡੀ ਸੀਗੀ, ਕੋਟ ਫੱਤਾ ਮੰਡੀ ਸੀ, ਬਹੁਤ ਮੰਡੀਆਂ ਲੱਗਦੀਆਂ ਸੀ, ਕਿੱਧਰ ਗਈਆਂ ਮੰਡੀਆਂ? ਉਹ ਠੇਕੇਦਾਰਾਂ ਨੇ ਖਤਮ ਕੀਤੀਆਂ। ਉਹ ਫ੍ਰੀ ਪਾਣ ਲੋਕਾਂ ਤੋਂ ਵੀ ਜੇ ਕੋਈ ਬਾਹਰੋਂ ਮਾਲ ਲੈਣ ਆਉਂਦਾ ਉਹਦੀਆਂ ਪਰਚੀਆਂ ਕੱਟੀਆਂ ਜਾਂਦੀਆਂ, ਅਦਰ ਸਟੇਟ ਜਾਂਦਾ। ਯਾਰ ਇੰਨਾ ਮਾਲ ਆਪਾਂ ਕਿੱਥੇ ਰੱਖਾਂਗੇ? ਜਾਊ ਤਾਂ ਅਕਸਰ ਅਦਰ ਸਟੇਟਾਂ 'ਚ ਹੀ ਆਪਣਾ। ਜੇ ਹੁਣ ਬਾਹਰਲੇ ਵਪਾਰੀ ਆਪਾਂ ਤੋਂ ਮਾਲ ਹੀ ਨਾ ਮੰਗਣਗੇ ਤਾਂ ਆਪਾਂ ਕਿੱਥੇ ਭੇਜਾਂਗੇ ਮਾਲ ਨੂੰ?
ਬਿਲਕੁਲ।
ਆਪਣੀਆਂ ਸੜਕਾਂ ਭਰੀਆਂ ਤੁਰੀਆਂ ਫਿਰਨੀਆਂ, ਕਿੱਥੇ ਦੇ ਦਿਆਂਗੇ ਮਾਲ ਆਪਾਂ? ਕੌਣ ਲਊ? ਮੱਝਾਂ ਗਾਵਾਂ ਦਾ ਰੇਟ ਅੱਧਾ ਰਹਿ ਜੂ।
ਜਿਵੇਂ ਤੁਹਾਡੇ ਅੱਜ ਫਾਰਮ ਉੱਤੇ ਪੁਲਿਸ ਲਾ ਦਿੱਤੀ ਗਈ ਹੈ, ਕਹਿੰਦੇ ਆਸੇ-ਪਾਸੇ ਗਲਤ ਜਿੱਥੇ ਕੰਮ ਹੁੰਦੇ ਉੱਥੇ ਲਾਉਂਦੇ ਨੇ ਪੁਲਿਸ ਇਸ ਤਰੀਕੇ ਨਾਲ?
ਬਾਈ ਜੀ, ਆਹ ਹਾਲਤ ਆ ਪਿਛਲੇ ਦਿਨਾਂ 'ਚ ਜਦੋਂ ਮੇਰੀ ਮੰਡੀ ਬੰਦ ਕੀਤੀ ਗਈ ਆ, ਮੇਰੀ ਲੇਬਰ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ, ਰੋਟੀਆਂ ਪਕਾਉਣ ਵਾਲੇ ਬੁੜੀਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਕਿਉਂ? ਮੈਂ ਕੋਈ ਆ ਡਾਕੂ ਆ? ਕਿਸੇ ਨੇ ਠੱਗੀ ਮਾਰੀ ਆ? ਕੋਈ ਮੈਂ ਚਿੱਟਾ ਵੇਚਦਾ? ਜਿਹੜੇ ਵੇਚਦੇ ਆ ਉਹ ਤਾਂ ਤੁਹਾਤੋਂ ਫੜੇ ਨਹੀਂ ਜਾਂਦੇ, ਜਿਹੜੇ ਠੱਗੀਆਂ ਮਾਰਦੇ ਆ ਤੁਹਾਤੋਂ ਸ਼ਰੇਆਮ ਤੁਹਾਡੇ ਪੈਸੇ ਲੈ ਲੈ ਕੰਮ ਕਰਦੇ, ਉਹ ਤਾਂ ਤੁਹਾਤੋਂ ਫੜੇ ਨਹੀਂ ਜਾਂਦੇ। ਬਲਵਿੰਦਰ ਮਾਨ ਇੱਕ ਜ਼ਰੂਰ ਇਹਨਾਂ ਨੂੰ ਦੀਂਦਾ ਹੈਗਾ, ਕਿਸ ਕਿਸ ਚੀਜ਼ ਦੀ ਜੈਲਸੀ ਇਹਨਾਂ ਤੇ? ਤੂੰ ਆ ਕਿ ਜਿੱਥੇ ਕੋਈ ਬੁਲਾਉਣਾ ਤੇਰੇ ਮਗਰ ਇੰਨੇ ਬੰਦੇ ਆ ਜਾਂਦੇ ਆ।
ਅੱਛਾ,
ਯਾਰ ਮੈਂ ਬੰਦਿਆਂ ਨਾਲ ਜਾਂਦਾ, ਬੰਦਿਆਂ ਨੂੰ ਰੁਜ਼ਗਾਰ ਦਿੰਦਾ, ਮੇਰੇ ਨਾਲ ਲੋਕਾਂ ਨੇ ਆਉਣਾ ਹੀ ਆ। ਜਿਹੜੇ ਕਿੱਤੇ 'ਚ ਲੋਕ ਭੁੱਖੇ ਮਰਦੇ ਸੀ, ਅੱਜ ਉਹ ਕਿੱਤੇ ਤੇ ਅਗਲੇ ਟੌਪ ਤੇ ਗਏ ਆ। ਸਾਰਿਆਂ ਦੇ ਘਰੇ ਵਧੀਆ ਗੁਜ਼ਾਰੇ ਚੱਲਦੇ ਆ, ਸਾਰੇ ਬੱਕਰੀਆਂ ਵਾਲਿਆਂ ਕੋਲੇ ਆਪੋ ਆਪਦੀਆਂ ਗੱਡੀਆਂ ਅੱਜ।
ਸਰਕਾਰੀ ਅਫਸਰ ਲੀਡਰ ਇਹ ਵੀ ਕਰਦੇ ਹੋਣਗੇ ਇਹ ਕੰਮ ਤੁਹਾਡੇ ਵਾਲਾ?
ਮੈਂ ਕਹਿਣਾ ਜੀ ਜਿੰਨੇ ਰਿਟਾਇਰ ਮੁਲਾਜ਼ਮ ਆ ਸਾਰਿਆਂ ਦੇ ਫਾਰਮ ਆ, ਵੱਡੇ ਵੱਡੇ ਪੁਲਿਸ ਅਫਸਰਾਂ ਦੇ, ਮਹਾਰਾਸ਼ਟਰ ਵਿੱਚ ਵੀ ਵੱਡੇ ਵੱਡੇ ਫਾਰਮ ਆ, ਵੱਡੇ ਵੱਡੇ ਅਫਸਰ ਜਿਹੜੇ ਰਿਟਾਇਰ ਹੋਏ ਸਾਰਿਆਂ ਦੇ ਬਹੁਤ ਵੱਡੇ ਵੱਡੇ ਫਾਰਮ ਆ।
ਜੀ
ਕਿਉਂਕਿ ਜੇ ਤੁਹਾਨੂੰ ਸਟ੍ਰੈਸ ਤੋਂ ਕੋਈ ਬਚਾ ਸਕਦਾ ਤਾਂ ਉਹ ਫਾਰਮਿੰਗ ਬਚਾ ਸਕਦੀ ਆ।
ਜੀ
ਜਿਹੜੇ ਬੰਦੇ ਆਪਣੀ ਰਿਟਾਇਰਮੈਂਟ ਤੋਂ ਬਾਅਦ ਸਾਰੇ ਤੁਸੀਂ ਦੇਖਿਆ ਹੋਣਾ ਉਹ ਮਾਨਸਿਕ ਰੋਗ ਵੱਲ ਚਲੇ ਜਾਂਦੇ ਆ, ਕਿਉਂਕਿ ਉਹਨਾਂ ਕੋਲ ਕੰਮ ਨਹੀਂ ਰਹਿੰਦਾ। ਪਰ ਜਦੋਂ ਫਾਰਮਿੰਗ ਵੱਲ ਆ ਜਾਂਦੇ ਆ, ਕਦੇ ਉਹ ਨੀਂਦ ਦੀ ਗੋਲੀ ਲੈ ਕੇ ਨਹੀਂ ਸੌਂਦੇ। ਜਾਨਵਰਾਂ 'ਚ ਜਾ ਕੇ ਉਹਨਾਂ ਨੂੰ ਇੰਨੀ ਖੁਸ਼ੀ ਮਿਲਦੀ ਆ, ਸੰਤੁਸ਼ਟੀ ਮਿਲਦੀ ਆ। ਇਹ ਕਿੱਤਿਆਂ ਨੂੰ ਕਿੱਥੇ ਤਾਂ ਆਪਾਂ ਨੂੰ ਉਭਾਰਨਾ ਚਾਹੀਦਾ, ਕਿੱਥੇ ਖਤਮ ਕਰ ਰਹੇ ਆ। ਸੈਂਟਰ ਸਰਕਾਰ ਦੀਆਂ ਪਾਲਿਸੀਆਂ 50% ਸਬਸਿਡੀ ਆ ਬੱਕਰੀ ਤੇ ਤੇ ਭੇਡ ਤੇ, ਉਹ ਤਾਂ ਇੱਕ ਲੋਨ ਨਹੀਂ ਇਹਨਾਂ ਤੋਂ ਪੰਜਾਬ 'ਚ ਹੁੰਦਾ, ਪਾਸ ਹੀ ਨਹੀਂ ਕਰਦੇ ਇਹ।
ਜੀ।
ਤੇ ਪੂਰੀ ਇੰਡੀਆ ਦੇ ਵਿੱਚ ਉਹ ਲੋਨ ਧੜਾ ਧੜ ਹੋ ਰਹੇ ਆ।
ਹਾਂਜੀ ਹਾਂਜੀ,
ਖਾਦੀ ਬੋਰਡ ਦੀ ਸਬਸਿਡੀ ਤੁਹਾਡੀ ਬੰਦ ਹੋ ਗਈ। ਜਿਹੜੇ ਵੱਲ ਤੁਸੀਂ ਧਿਆਨ ਦੇਣਾ ਉਹ ਤਾਂ ਤੁਸੀਂ ਧਿਆਨ ਨਹੀਂ ਦੇ ਰਹੇ।
ਮਤਲਬ ਸਰਕਾਰ ਖੁਦ ਹੀ ਨਹੀਂ ਚਾਹੁੰਦੀ ਕਿ ਲੋਕ ਇਧਰਲੇ ਪਾਸੇ ਆਉਣ।
ਬਾਈ ਜੀ ਸਰਕਾਰ ਨੂੰ ਵੀ ਨਾਅਰੇ ਮਾਰਨ ਵਾਲੇ ਪਿੱਛੇ ਚਾਹੀਦੇ ਆ, ਉਹਨਾਂ ਨੂੰ ਵਿਹਲੜਾਂ ਦੀ ਲੋੜ ਆ। ਜੇ ਹੁਣ ਲੋਕੀ ਆਪਦੇ ਕਾਰੋਬਾਰ ਕਰਨਗੇ ਤਾਂ ਇਹਨਾਂ ਮਗਰ ਕੌਣ ਤੁਰੂ? ਇਹਨਾਂ ਮਗਰ ਜਿਹੜੇ ਭਮੱਕੜੇ ਦਾ ਕਹਿੰਦੇ ਸਾਡੇ ਮਗਰ ਭਮੱਕੜਾ, ਉਹ ਭਰਾਵੋ ਭਮੱਕੜੀ ਆ, ਦੀਵੇ ਤੇ ਖੰਭ ਮਚਾ ਲੇ, ਹੁਣ ਕਿੱਧਰ ਨੂੰ ਜਾਈਏ? ਖੰਭ ਮੱਚ ਗਏ, ਹੁਣ ਇੱਥੇ ਹੀ ਬੈਠੇ ਆ ਤੁਹਾਡੇ ਕੋਲੇ, ਜਾਈਏ ਕਿੱਧਰ ਨੂੰ ਅਸੀਂ?
ਲਾਇਆ ਸੀ ਜ਼ੋਰ ਕਾਫੀ।
ਬਹੁਤ ਲਾਇਆ ਸੀ ਜ਼ੋਰ, ਜਿੰਨਾ ਜ਼ੋਰ ਅਸੀਂ ਲਾਇਆ ਲਾਇਆ ਨਹੀਂ ਹੋਣਾ ਕਿਸੇ ਨੇ। ਸਾਨੂੰ ਤਾਂ ਇੱਕੋ ਗਾਣਾ ਮਾਰ ਗਿਆ, ਮੇਰਾ ਰੰਗ ਦੇ ਬਸੰਤੀ ਚੋਲਾ। ਸਾਨੂੰ ਤਾਂ ਐਂ ਲੱਗਿਆ ਵੀ ਭਗਤ ਸਿੰਘ ਪੈਦਾ ਹੋ ਗਿਆ ਦੁਬਾਰੇ, ਆਜ਼ਾਦੀ ਦੇ ਆਪਾਂ ਵੀ ਲਹਿਰ 'ਚ ਰਲੀਏ। ਐਂ ਲੱਗਿਆ ਵੀ ਆਜ਼ਾਦੀ ਆ ਗਈ, ਪੰਜਾਬ ਆਜ਼ਾਦ ਹੋ ਗਿਆ।
ਤੇ ਕੀ ਨਿਕਲਿਆ ਉਹਦੇ ਚੋਂ?
ਉਹ 'ਚੋਂ ਨਿਕਲਿਆ ਸਭ ਨੂੰ ਪਤਾ ਵੀ ਉਹਦੇ 'ਚੋਂ ਨਿਕਲਿਆ ਕੀ ਆ।
ਬੱਕਰੀਆਂ ਖੋਈ ਜਾਂਦੇ,
ਤੇ ਸਰ ਤੁਸੀਂ ਦੇਖੋ, ਇਹ ਤਾਂ ਕਹਿੰਦੇ ਸੀ ਬਾਦਲ ਸਾਹਿਬ ਨੇ ਫਲਾਨੇ ਢਾਬੇ 'ਚ ਹਿੱਸਾ ਪਾ ਲਿਆ, ਬਾਦਲ ਸਾਹਿਬ ਨੇ ਫਲਾਨੀ ਫੈਕਟਰੀ 'ਚ ਹਿੱਸਾ ਪਾ ਲਿਆ।
ਜੀ।
ਓਏ ਤੁਸੀਂ ਤਾਂ ਉਦੋਂ ਗਏ ਗੁਜ਼ਰੇ ਹੋ, ਤੁਸੀਂ ਤਾਂ ਕੰਜਰ ਤੋਂ ਬੱਕਰੀਆਂ 'ਚ ਹਿੱਸੇ ਪਾ ਲਿਆ ਕੇ, ਤੁਸੀਂ ਤਾਂ ਉਦੋਂ ਵੀ ਗਏ ਗੁਜ਼ਰੇ ਹੋ। ਇਹੋ ਜਿਹਾ ਕੁਛ ਤਾਂ ਕਦੇ ਹੋਇਆ ਹੀ ਨਹੀਂ ਸੀ ਜਿਹੋ ਜਿਹਾ ਤੁਸੀਂ ਕਰੀ ਜਾਂਦੇ ਹੋ।
ਬੱਕਰੀਆਂ ਨੂੰ ਪੈ ਗਿਆ ਕਿ ਹੁਣ
ਬੱਕਰੀਆਂ ਨੂੰ ਪੈ ਗਏ।
ਪੈਗ ਨਾਲ ਲੈ ਕੇ ਚਾਹੀਦੀ ਹੈ, ਪੈਗ ਨਾਲ ਲੈ ਕੇ ਚਾਹੀਦੀ ਹੈ ਨਾ।
ਹਾਂਜੀ। ਹਾਂ, ਤੁਹਾਡਾ ਹੀ ਫਾਰਮ ਹੈ ਜੀ?
ਨਹੀਂ ਜੀ, ਮੈਂ ਤਾਂ ਭਾਰਤੀ ਜਨਤਾ ਪਾਰਟੀ ਤੋਂ ਇਹਨਾਂ ਦੇ ਸਪੋਰਟ ਦੇ ਵਿੱਚ ਆਏ ਹਾਂ ਕਿ ਜਿਹੜੀ ਪੰਜਾਬ ਸਰਕਾਰ ਦੀ ਜਿਹੜੇ ਲੱਛਣ ਹੈਗੇ ਆ, ਜਿਹੜਾ ਕ੍ਰਾਂਤੀ ਦੇ ਨਾਂ ਤੇ ਲੈ ਕੇ ਬਦਲਾਅ ਦੇ ਲੈ ਕੇ ਅੱਜ ਆਹ ਬਦਲਾਅ ਜਿਹੜਾ ਦਿਖ ਰਿਹਾ ਕਿ ਇੱਕ ਜਿਹੜੇ ਮਜ਼ਦੂਰ ਵਰਗ ਜਿਹੜਾ ਬੱਕਰੀ ਪਾਲਕ ਦੇ ਨਾਲ ਲੋਕਾਂ ਦਾ ਦਿਮਾਗੀ ਤੌਰ ਤੇ ਅੱਜ ਬਹੁਤ ਪਰੇਸ਼ਾਨ ਹੈ, ਉਹਨਾਂ ਨੂੰ ਜਿੱਥੇ ਸੰਤੁਸ਼ਟੀ ਮਿਲੀ ਨਾਲ ਰੁਜ਼ਗਾਰ ਮਿਲਿਆ ਵੀ ਛੋਟੇ ਪੱਧਰ ਤੋਂ ਕਿਵੇਂ ਸ਼ੁਰੂ ਕੀਤਾ, ਉਹਦੇ 'ਚ ਬਲਵਿੰਦਰ ਮਾਨ ਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਨਿਰਸਵਾਰਥ ਸੇਵਾ ਕੀਤੀ ਹੈ।
ਜੀ ਜੀ ਜੀ
ਤੇ ਅੱਜ ਬੜੇ ਦੁੱਖ ਦੀ ਗੱਲ ਹੈ ਕਿ ਸਰਕਾਰ ਤਾਂ ਕਹਿੰਦੀ ਸਰਕਾਰ ਤੁਹਾਡੇ ਦੁਆਰ, ਇਹ ਸਰਕਾਰ ਕਿਸੇ ਨੂੰ ਆਪਦੇ ਘਰੇ ਰਹਿਣ ਨਹੀਂ ਦੇ ਰਹੀ। ਜੇ ਚਿੱਟੇ ਵਾਲੇ ਦੇਖਦੇ ਆ ਉਹ ਘਰ ਘਰ ਸਪਲਾਈ ਹੋ ਰਹੀ ਹੈ, ਜੇ ਕੋਈ ਹੋਰ ਨਸ਼ਾ ਚਾਹੀਦਾ ਉਹ ਘਰ ਘਰ ਸਪਲਾਈ ਹੋ ਰਹੀ ਹੈ। ਇੱਕ ਆ ਬੱਕਰ ਮੰਡੀ ਬਚੀ ਸੀਗੀ, ਉਹਦੇ 'ਤੇ ਵੀ ਇਹ ਕਬਜ਼ਾ ਕਰੀ ਜਾਂਦੇ ਆ।
ਜੀ।
ਕੱਲ੍ਹ ਮੈਨੂੰ ਕੁੱਤਿਆਂ ਵਾਲਿਆਂ ਦਾ ਫੋਨ ਆਇਆ, ਕਹਿੰਦੇ ਸਾਡੇ ਕੁੱਤਿਆਂ ਵਾਸਤੇ ਆ ਵੀ ਤੁਸੀਂ 2-2 ਲੱਖ ਦਾ ਕੁੱਤਾ ਵੇਚਦੇ ਹੋ, ਸਾਨੂੰ ਹਿੱਸਾ ਦਿਓ। ਇਹ ਤਾਂ ਕਮਾਲ ਹੀ ਹੋ ਗਈ।
ਕਿ ਇਸ ਤਰ੍ਹਾਂ ਦੀ ਹਿੱਸੇਦਾਰੀਆਂ ਪੈਣ ਲੱਗ ਗਈਆਂ, ਹੋਰ ਬਹੁਤ ਰੁਜ਼ਗਾਰ ਨੇ। ਜੇ ਦਿੱਲੀ ਨੂੰ ਪੈਸਾ ਭੇਜਣਾ ਹੈ ਤਾਂ ਪੰਜਾਬ ਦੇ ਵਿੱਚ ਦੋਹਾਂ ਨੌਹਾਂ ਦੀ ਕਿਰਤ ਕਮਾਈ ਉਂਝ ਕਹਿ ਦੇਣ।
ਮਤਲਬ ਕੁੱਤੇ ਬੱਕਰੀਆਂ ਵਿੱਚੋਂ ਵੀ ਹਿੱਸਾ ਮੰਗਣ ਲੱਗ ਗਏ ਨੇ ਹੁਣ।
ਬਿਲਕੁਲ, ਕੱਲ੍ਹ ਕੋਈ ਇੱਥੋਂ ਫਰੀਦਕੋਟ ਤੋਂ ਹੈ, ਕਾਫੀ ਵੱਡੇ ਕੁੱਤੇ ਪਾਲਕ ਹੈ, ਉਹਨਾਂ ਨੂੰ ਕਿਸੇ ਦਾ ਫੋਨ ਗਿਆ ਹੋਣਾ ਜੀ, ਸਾਨੂੰ ਕਹਿੰਦੇ ਹਿੱਸਾ ਦਿਓ, ਤੁਸੀਂ ਕੁੱਤੇ ਬੜੇ ਨਸਲੀ ਆ, ਅਸੀਂ ਦਿੱਲੀ ਭੇਜਣੇ ਆ। ਤੇ ਹੁਣ ਜੇ ਇਸ ਤਰ੍ਹਾਂ ਦਾ ਸਰਕਾਰ ਕਰਨ ਲੱਗ ਗਈ ਹੈ ਤੇ ਉਹ ਜੇ ਉਹਨਾਂ ਨੂੰ ਕੋਈ ਆਰਥਿਕ ਤੰਗੀ ਹੈ ਦਿੱਲੀ ਭੇਜਣ ਦੇ ਲਈ ਕੇਜਰੀਵਾਲ ਲਈ, ਤਾਂ ਉਂਝ ਪੰਜਾਬ ਨੂੰ ਕਹਿ ਦੇਣ ਕਿ ਸਾਡੀ ਦਿੱਲੀ ਪੈਸਾ ਭੇਜਣਾ, ਆਰਥਿਕ ਮਦਦ ਕੀਤੀ ਜਾਵੇ। ਜਿਹਨੂੰ 1971 ਦੀ ਲੜਾਈ ਵੇਲੇ ਅਸੀਂ ਸਰਕਾਰ ਦੀ ਮਦਦ ਕੀਤੀ, ਉਸੇ ਤਰ੍ਹਾਂ ਗਹਿਣੇ ਗੱਟੇ ਵੇਚ ਕੇ ਅਸੀਂ ਇਹਨਾਂ ਦੀ ਮਦਦ ਕਰਨ ਲਈ ਤਿਆਰ ਹਾਂ, ਪਰ ਲੋਕਾਂ ਦਾ ਰੁਜ਼ਗਾਰ ਨਾ ਖੋਹਣ।
ਜੀ
ਅੱਜ ਇੱਕੋ ਕਿੱਤਾ ਬਚਿਆ ਸੀ ਬੱਕਰੀ ਦਾ, ਔਰ ਬੱਕਰੀ ਪਾਲਕ ਜਿਹੜਾ ਹੈਗਾ ਇਹ ਇੱਕ ਬੜਾ ਵੱਡਾ ਉਦਯੋਗ ਬਣ ਗਿਆ ਸੀਗਾ। ਅੱਜ ਦੂਜੇ ਉਦਯੋਗ ਤਾਂ ਪੰਜਾਬ ਚੋਂ ਪਛੜ ਗਏ, ਨਿਕਲ ਗਏ। ਅੱਜ ਇਕੱਲਾ ਇੱਕ ਉਦਯੋਗ ਹੈ ਜਿਹੜਾ ਸ਼ੁਰੂ ਕੀਤਾ ਸੀ ਮਾਨ ਸਾਹਿਬ ਨੇ, ਅੱਜ ਉਹ ਵੀ ਬੰਦ ਕਰਾਤਾ। ਤੇ ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਲਦੀ ਹੀ ਅਸੀਂ ਮਾਨਯੋਗ ਰਾਜਪਾਲ ਜੀ ਨੂੰ ਮਿਲਾਂਗੇ ਔਰ ਹਾਈ ਕੋਰਟ ਦਾ ਵੀ ਰੁਖ ਕਰਾਂਗੇ ਕਿ ਜਿਹੜਾ ਇਸ ਤਰੀਕੇ ਨਾਲ ਰੁਜ਼ਗਾਰ ਖੋਹ ਰਹੇ ਆ, ਇਹ ਸਰਕਾਰ ਨੂੰ ਲੋਕਾਂ ਦਾ ਵਿਸ਼ਵਾਸ ਖੋ ਚੁੱਕੀ ਆ, ਇਹਨਾਂ ਨੂੰ ਰਾਜ ਕਰਨ ਦਾ ਕੋਈ ਹੱਕ ਨਹੀਂ, ਇਹਨੂੰ ਤੁਰੰਤ ਮੁਅੱਤਲ ਕੀਤਾ ਜਾਵੇ।
ਜੀ। ਬਾਪੂ ਜੀ, ਜਿਵੇਂ ਆਪਣਾ ਸੱਭਿਆਚਾਰ ਆ ਪੁਰਾਣਾ, ਇਹ ਵਪਾਰ ਲੰਮੇ ਸਮੇਂ ਤੋਂ ਚੱਲਦੇ ਆ, ਕਦੇ ਸੋਚਿਆ ਸੀ ਕਿ ਐਂ ਸਰਕਾਰ ਖਤਮ ਕਰ ਦੂ ਇੱਕਦਮ ਇਹਨੂੰ?
ਨਹੀਂ ਸੋਚਿਆ ਸੀ ਜੀ, ਨਹੀਂ ਸੋਚਿਆ ਸੀ। ਪਰ ਆਹ ਦੇਖ ਲਓ, ਗਰੀਬ ਬੰਦੇ ਖੋਹਦੇ ਆ, ਧੱਕਾ ਕਰਦੇ ਆ।
ਜੀ
ਮਾਨ ਸਾਹਿਬ ਨਾਲ ਅਸੀਂ ਇੰਨੇ ਬੰਦੇ ਜੁੜੇ ਆ, ਇਹਨਾਂ ਦੇ ਸਿਰ ਤੇ ਹੀ ਜਿਉਂਦੇ ਆ।
ਜੀ ਜੀ।
ਬੱਚੇ ਮੇਰੇ ਦੋ ਆ, ਜਮਾਂ ਵੈਸ਼ਨੂੰ ਆ, ਉਹ ਬੱਕਰੀਆਂ ਹੀ ਰੁੱਝੇ ਆ, ਕੀ ਕਰਨਗੇ ਕੱਲ ਨੂੰ?
ਜੀ।
ਕੰਮ ਨਾ ਹੋਇਆ ਵਿਹਲੇ ਰਹਿਣਗੇ, ਵਿਹਲੇ ਕਿ ਨਸ਼ਾ ਕਰਨਗੇ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਧਰਲੇ ਪਾਸੇ ਆਏ ਨੂੰ?
ਮੈਨੂੰ ਹੋ ਗਿਆ ਨਾ 10-15 ਸਾਲ ਜੀ।
10-15 ਸਾਲ ਹੋ ਗਏ।
ਹਾਂਜੀ, ਪਹਿਲਾਂ ਛੋਟਾ ਸੀ, ਹੁਣ ਮਾਨ ਸਾਹਿਬ ਦੇ ਸਹਿਯੋਗ ਨਾਲ ਵੱਡਾ ਕਰ ਲਿਆ ਜੀ। ਹੌਲੀ ਹੌਲੀ ਹੌਲੀ। ਆ ਮੇਰੇ ਵੀਰ ਹੈ ਸੂਰੇ ਵਾਲੇ ਤੋਂ, ਇਹ ਵੀ ਮੰਡੀ ਲਾਉਂਦੇ ਆ।
ਤੁਸੀਂ ਲਾਉਣੇ ਹੋ ਬਾਈ?
ਹਾਂਜੀ ਬਾਈ, ਸੂਰਿਆ
ਤੇ ਜਿਹੜਾ ਕੀਤਾ ਸਰਕਾਰ ਨੇ ਇੱਕ ਵਾਰ ਰੋਕ ਲਾਤੀ, ਇਹਨੂੰ ਕਿਵੇਂ ਦੇਖਦੇ?
ਬਹੁਤ ਘਿਨਾਉਣੀ ਹਰਕਤ ਕੀਤੀ ਹੈ ਜੀ ਸਰਕਾਰ ਨੇ। ਸਾਨੂੰ ਤਾਂ ਇਹ ਕਹਿ ਕੇ ਬੰਦ ਕਰ ਰਹੇ ਆ ਵੀ ਤੁਹਾਡੀਆਂ ਅਨਲੀਗਲ ਆ ਮੰਡੀਆਂ, ਤੇ ਜਦੋਂ ਠੇਕੇਦਾਰ ਸਾਡੇ ਕੋਲ ਮੰਡੀਆਂ 'ਚ ਆ ਕੇ ਸਾਨੂੰ ਕਹਿ ਦਿੰਦੇ ਲੱਖ ਰੁਪਈਆ ਮਹੀਨਾ ਦੇ ਦਿਓ, 80,000 ਰੁਪਈਆ, ਉਦੋਂ ਲੀਗਲ ਹੋ ਜਾਣਗੀਆਂ ਜੀ ਇਹ ਮੰਡੀਆਂ?
ਜੀ। ਅੱਛਾ ਅੱਛਾ, ਐਂ ਮੰਗ ਲੈਂਦੇ ਮਹੀਨਾ ਕੇ।
ਅਸੀਂ ਇਹ ਸਰਕਾਰ ਨੂੰ ਵੀ ਪੁੱਛਣਾ ਚਾਹੁੰਦੇ ਆ, ਠੇਕੇਦਾਰਾਂ ਨੂੰ ਵੀ ਪੁੱਛਣਾ ਚਾਹੁੰਦੇ ਆ ਵੀ ਜਦੋਂ ਤਾਂ ਅਸੀਂ ਮੰਡੀ ਲਾ ਰਹੇ ਹਾਂ ਉਦੋਂ ਤਾਂ ਮੰਡੀ ਅਨਲੀਗਲ ਆ, ਜਦੋਂ ਠੇਕੇਦਾਰ ਆ ਕੇ ਕਹਿੰਦੇ ਆ ਸਾਨੂੰ ਲੱਖ ਰੁਪਈਆ ਮਹੀਨਾ ਦੇ ਦਿਓ, 80,000 ਰੁਪਈਆ ਮਹੀਨਾ ਦੇ ਦਿਓ, ਸਰਕਾਰ ਨੂੰ ਤੇ ਠੇਕੇਦਾਰਾਂ ਨੂੰ ਵੀ ਪੁੱਛਣਾ ਚਾਹੁੰਦੇ ਆ ਵੀ ਉਦੋਂ ਇਹ ਮੰਡੀ ਲੀਗਲ ਹੋ ਜਾਊਗੀ?
ਜੀ। ਅੱਛਾ, ਐਂ ਪੈਸੇ ਆਮ ਤੌਰ ਤੇ 2 ਨੰਬਰ ਦੇ ਕੰਮ 'ਚ ਮੰਗੇ ਜਾਂਦੇ ਆ, ਤੁਸੀਂ ਇਹੋ ਜਿਹਾ ਕਿਹੜਾ ਕੰਮ ਕਰਦੇ ਹੋ ਤੁਹਾਡੇ ਤੋਂ ਹਿੱਸਾ ਮੰਗਦੇ ਆ?
ਅੱਜ ਇਹ ਹੁਣ ਇਹ ਨਵੀਆਂ ਮੰਡੀਆਂ ਸਟਾਰਟ ਕਰ ਰਹੇ ਆ ਸਾਡੀਆਂ ਮੰਡੀਆਂ ਬੰਦ ਕਰਕੇ ਜੀ। ਉਹ 2 ਨੰਬਰ 'ਚ ਆ, ਉਹਨਾਂ ਦਾ ਕਿਹੜਾ ਠੇਕਾ ਉਹ ਮੰਡੀਆਂ ਦਾ ਇਹਨਾਂ ਕੋਲੇ ਜਿਹੜੀਆਂ ਇਹ ਲਾ ਰਹੇ ਆ? ਉਹ ਸਰਕਾਰ ਦੇ ਬੰਦੇ ਆ, ਉਹਨਾਂ ਦੀਆਂ ਲੀਗਲ ਆ। ਅਸੀਂ ਤਾਂ ਪਛਤਾ ਰਹੇ ਹਾਂ ਇਹਨਾਂ ਨੂੰ ਵੋਟਾਂ ਪਾ ਕੇ, ਇਹਨਾਂ ਦੀ ਮਦਦ ਕਰਕੇ। ਇਹਨਾਂ ਪਿੱਛੇ ਜਿਹੜੀਆਂ ਅਸੀਂ ਜੁੱਤੀਆਂ ਤੜਾਈਆਂ ਨਾ, ਉਹ ਅੱਜ ਸਾਡੇ ਸਾਹਮਣੇ ਆ ਰਹੀਆਂ ਗਾ।
ਤੁਸੀਂ ਬੜੇ ਸੌਦੇ ਕਰਵਾਉਂਦੇ ਹੋ ਜੀ, ਤੁਹਾਡੀਆਂ ਵੀਡੀਓ ਬੜੀਆਂ ਆਉਂਦੀਆਂ ਨੇ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਹਾਂ, ਹੁਣ ਕੀ ਕਰੋਗੇ? ਬੱਕਰੀਆਂ ਦਾ ਰੋਕ ਲਾਤੀ ਆ,
ਹੁਣ ਕੀ ਕਰੀਏ ਜੀ, ਇਸ ਤਾਂ 3 ਮਹੀਨੇ ਹੋ ਗਏ ਘਰੀ ਬੈਠੇ ਆ ਜੀ।
ਘਰੇ ਬੈਠੇ ਹੋ।
ਨਾ ਮੈਂ ਤਾਂ ਕਿਸੇ ਮੰਡੀ ਗਿਆ ਹੀ ਨਹੀਂ ਜੀ, ਆਪਦੇ ਘਰੀ ਭੇਡਾਂ ਚਾਰ ਲਿਆਉਂਦੇ, ਰਾਤ ਨੂੰ ਰੋਟੀ ਖਾ ਕੇ ਪੈ ਜਾਂਦੇ ਆ, ਮੱਛਰ 'ਚ ਉੱਥੇ ਮਾਰੀ ਜਾਂਦੇ ਆ ਲੱਤਾਂ।
ਹਾਂ। ਹੂੰ ਹੂੰ
ਤੇ ਹੁਣ ਮੰਡੀਆਂ ਬਿਨਾਂ ਕੰਮ ਗਿਆ ਜੀ ਸਾਡਾ ਖੜ, ਗਰੀਬ ਦਾ ਤੀ ਇਹ ਧੰਦਾ, ਤੇ ਹੁਣ ਜਮੀ ਹੋ ਗਿਆ ਫੇਲ।
ਜੀ। ਹੂੰ ਹੂੰ।
ਤੇ ਹੁਣ ਆ ਬਾਈਆਂ ਨੇ ਦੂਆਂ ਨੇ ਲਾ ਲਈ ਮੰਡੀ, ਇਹ ਚਲਾ ਰਹੇ ਨੇ ਠੇਕੇਦਾਰ ਸਾਹਿਬ ਜੀ ਆਪਣੇ।
ਜੀ।
ਇਹ ਕਹਿੰਦੇ ਵੀ ਸਾਡੇ ਕੰਨੀ ਆਓ। ਅਸੀਂ ਕਿਹਾ ਵੀ ਜਿਹਨੇ ਅਸੀਂ ਪਹਿਲਾਂ ਕਾਰ ਕਿੱਤੇ ਲਾਏ ਆ, ਸ਼ੁਰੂ ਤੋਂ ਸਾਨੂੰ ਲੈ ਗਿਆ ਘਰੋਂ ਚੱਕ ਕੇ, ਰੋਜੀ ਰੋਟੀ ਲਾਏ ਆ, ਵੀ ਅਸੀਂ ਉਹਦਾ ਅੰਨ ਪਾਣੀ ਖਾਧਾ, ਅਸੀਂ ਉਹਦੇ ਨਾਲ ਹੀ ਤੁਰਾਂਗੇ, ਨਾਲ ਹੀ ਮਰਾਂਗੇ, ਵੀ ਅਸੀਂ ਮਾਨ ਸਾਹਿਬ ਦੇ ਨਾਲ ਹੀ ਆ।
ਜੀ। ਹੂੰ। ਜੀ।
ਵੀ ਅਸੀਂ ਹੁਣ ਕਿੱਧਰ ਜਾਈਏ? ਜਿਹਦਾ ਲੜ ਫੜ ਲਿਆ ਉਹਦੇ ਨਾਲ ਹੀ ਰਹੀਏ।
ਹੂੰ।
ਚਾਹੇ ਗੁਰੂ ਦਾ ਲੜ ਫੜੋ ਨਾ, ਜੇ ਫੜ ਲਿਆ ਤਾਂ ਨਾਲੇ ਤਰ ਜੋ ਜਿੱਧਰ ਨੂੰ ਗੁਰੂ ਤਰੂਗਾ।
ਹੂੰ।
ਵੀ ਸਾਨੂੰ ਭਾਈ ਮਾਰੋ ਛੱਡੋ, ਗਰੀਬਾਂ ਦਾ ਧੰਦਾ ਤੀ ਇਹ ਖਤਮ ਦਿੱਤਾ ਕਰ ਸਰਕਾਰ ਨੇ।
ਜਦੋਂ ਪਹਿਲਾਂ ਚਲਾਇਆ ਧੰਦਾ ਇਹਨਾਂ ਨੇ, ਉਦੋਂ ਸੋਚਿਆ ਸੀ ਕਿ ਬੱਕਰੀਆਂ ਦਾ ਕੰਮ ਆਏ ਆਜੂ ਤਾਂ?
ਇਹ 2000 ਮੇਰਾ ਖਿਆਲ 17 ਚ ਚੱਲਿਆ ਜੀ।
ਜੀ।
2017 ਚ ਮੰਡੀ ਸੂਏ ਤੇ ਲਾਈ ਅਸੀਂ ਕਬਰਾਂ 'ਚ ਜੀ।
ਜੀ।
ਉੱਥੇ ਮਾਨ ਸਾਹਿਬ ਨੇ 2-2.5 ਸਾਲ ਪੱਲਿਓਂ ਰੋਟੀ ਖਵਾਈ, ਕਿਸੇ ਤੋਂ ਪਰਚੀ ਐਂਟਰੀ ਨਹੀਂ ਲੈਂਦਾ ਸੀ।
ਹੂੰ। ਠੀਕ ਹੈ।
ਫਿਰ ਅਸੀਂ ਕਈ ਬੰਦਿਆਂ ਨੇ ਕਿਹਾ ਵੀ ਮਾਨ ਸਾਹਿਬ ਐ ਨਹੀਂ ਲੋਟ ਆਉਣਾ ਕੰਮ, ਥੋੜ੍ਹੀ ਬਹੁਤੀ ਤੁਸੀਂ ਸਾਨੂੰ ਪਰਚੀ ਲਾ ਦਿਓ।
ਜੀ।
ਫਿਰ ਅਸੀਂ ਥੋੜ੍ਹੀ ਬਹੁਤੀ ਪਰਚੀ ਦੇਣ ਲੱਗ ਗਏ ਜੀ, ਐਂਟਰੀ ਪਰਚੀ।
ਜੀ।
ਉਹਨੂੰ ਫੀਸ ਸਮਝ ਲਓ, ਜੋ ਮਰਜ਼ੀ ਲਿਖਿਆਈ ਸਮਝ ਲਓ। ਉੱਥੋਂ ਜੀ ਕੋਈ ਇਤਰਾਜ਼ ਜਿਹਾ ਕਰਨ ਲੱਗੇ ਲੋਕ ਕਬਰਾਂ 'ਚ, ਅਸੀਂ ਮੰਡੀ ਚੱਕ ਕੇ ਆਏ, ਮਾਨ ਸਾਹਿਬ ਦੇ ਬਾਣ 'ਚ ਲੈ ਗਏ, ਟਿੱਬੇ ਦੇ ਉੱਤੇ ਦੱਬ 'ਚ ਲੈ ਗਏ, ਖੇਤ ਚੁਰਾ ਹੋ ਜਾਓ ਜੀ,
ਜੀ। ਜੀ। ਇੱਧਰ ਹੋ ਜਾਓ, ਇੱਧਰ ਹੋ ਜਾਓ, ਕੋਈ ਗੱਲ ਨਹੀਂ।
ਤਾਂ ਜੀ 7 ਸਾਲ ਹੋ ਗਏ ਮੰਡੀ ਹੁਣ ਮਾਨ ਸਾਹਿਬ ਦੇ ਖੇਤ 'ਚ ਚੱਲ ਰਹੀ ਹੈ ਜੀ।
ਹਾਂ। ਜੀ।
ਚਲੋ ਵਧੀਆ ਮੰਡੀ ਚੱਲ ਰਹੀ ਹੈ। ਜਿਹਾ ਜਿਹਾ ਲਿਖਿਆਈ ਪਰਚੀ ਲੱਗਦੀ ਤੁਸੀਂ, ਲੰਗਰ ਵੀ ਦਿਨ ਰਾਤ ਚੱਲਦਾ ਸੀ ਜੀ, ਸਾਰੀ ਪਬਲਿਕ ਲੰਗਰ ਖਾਂਦੀ ਸੀ। ਤਾਂ ਅਸੀਂ ਪੰਜ ਚਾਰ ਦਲਾਲ ਤੇ ਜੀ 200 ਰੁਪਈਆ ਲੈ ਲਿਆ, ਕਿਸੇ ਤੋਂ 100 ਲੈ ਲਿਆ, ਆਪਦੀ ਰੋਜੀ ਰੋਟੀ ਕਮਾ ਕੇ ਦਿਹਾੜੀ ਬਣਾ ਲਾਂਦੇ ਤੇ।
ਹੂੰ।
ਉਹ ਵੀ ਸਾਡੀ ਤਾਂ ਜੀ ਹੁਣ ਗਈ, ਉਹ ਵੀ ਗਿਆ ਆਇਆ ਜੀ।
ਉਹ ਕੰਮ ਵੀ ਖੋਲਿਆ ਤੁਹਾਡੇ ਤੋਂ। ਹੂੰ।
ਵੀ ਚਲੋ ਹੁਣ ਅਸੀਂ ਤਾਂ ਆਪਦੇ ਘਰੇ ਬੈਠੇ ਹਾਂ ਜੀ, ਪਰ ਇੰਨਾ ਨਹੀਂ ਚਾਹੀਦਾ। ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਬੱਕਰੀ ਭੇਡ ਤੇ ਕਿਤੇ ਵੀ ਇੰਡੀਆ ਦੇ ਵਿੱਚ ਟੈਕਸ ਨਹੀਂ ਹੈਗਾ, ਲੈ ਕੇ ਰਾਜਸਥਾਨ ਤੋਂ ਇੰਡੀਆ ਤੱਕ।
ਜੀ। ਹੂੰ।
ਯੂਨੀਵਰਸਿਟੀ 'ਚ ਵਗ ਜਾਓ, ਉੱਥੇ ਵੀ ਟੈਕਸ ਨਹੀਂ ਹੈਗਾ। ਮੈਂ ਇਸ ਉੱਠ ਬੋਤੇ ਤੇ, ਗਾਈ ਤੇ, ਘੋੜੇ ਤੇ ਇਹਨਾਂ ਤੇ ਟੈਕਸ ਹੈ, ਉਹਨਾਂ ਤੇ ਲੱਗਦਾ ਲਾਓ।
ਜੀ।
ਬੱਕਰੀ ਭੇਡ ਤੇ ਕਿਤੇ ਵੀ ਟੈਕਸ ਨਹੀਂ ਜੀ, ਕਿਤੇ ਫਰੀ ਜਾਵੇ।
ਹੂੰ।
ਇਹਨਾਂ ਨੂੰ ਪੂਰੀਆਂ ਸਬਸਿਡੀਆਂ ਦਿੰਦੀ ਹੈ ਗੌਰਮੈਂਟ, ਗਰੀਬਾਂ ਨੂੰ ਲੋਨ ਵੀ ਦਿੰਦੀ ਹੈ ਗੌਰਮੈਂਟ।
ਜੀ।
ਜਿਹੜਿਆਂ ਨੇ ਕਿ ਨਵੇਂ ਫਾਰਮ ਪਾਉਣੇ ਤੇ ਉਹ ਮੁੰਡਿਆਂ ਦੀਆਂ ਵਿੱਚ ਮਨ ਦੀਆਂ ਗੱਲਾਂ ਮਨ 'ਚ ਰਹਿ ਗਈਆਂ। ਉਹ ਬਣੀਆਂ ਬਣਾਈਆਂ ਕੰਧਾਂ ਉਵੇਂ ਜਿਵੇਂ ਖੜੀਆਂ ਨੇ, ਉਹਨਾਂ ਤੇ ਉਹ ਵੀ ਨਹੀਂ ਪਾ ਸਕੇ ਜੀ ਅਸੀਂ ਲੈ ਕੇ ਚਾਦਰਾਂ।
ਚਾਦਰਾਂ ਵਿੱਚ।
ਸੋਚਾਂ ਖੜੀਆਂ ਹੋ ਗਈਆਂ ਵੀ ਫਾਰਮ ਤਾਂ ਚੱਲਣੇ ਨਹੀਂ, ਕੀ ਕਰਾਂਗੇ ਅਸੀਂ? ਉਹ ਅੱਧ ਵਿਚਾਲੇ ਕੰਮ ਰਹਿ ਗਏ ਜੀ ਘੜੇ ਕਢਾਏ ਸਾਡੇ ਤਾਂ।
ਜਿਵੇਂ ਸਰਕਾਰ ਕਹਿੰਦੀ ਹੈ ਵੀ ਜਿਹੜੇ ਇਲੀਗਲ ਹੈ ਇਹ ਕੰਮ ਜਿਹੜਾ ਤੁਸੀਂ ਕਰ ਰਹੇ ਹੋ।
ਹਾਂਜੀ, ਇਹ ਜੀ ਸਾਡਾ ਪ੍ਰਾਈਵੇਟ ਗਰੀਬਾਂ ਦਾ ਧੰਦਾ ਸੀ, ਵੀ ਗਰੀਬਾਂ ਦਾ ਧੰਦਾ ਉਵੇਂ ਜਿਵੇਂ ਚੱਲਣਾ ਚਾਹੀਦਾ।
ਹਾਂ, ਇਲੀਗਲ ਹੈ ਇਹ। ਹਾਂ।
ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਾਡੇ ਸੀਐਮ ਸਾਹਿਬ ਨੂੰ, ਭਗਵੰਤ ਮਾਨ ਨੂੰ ਵੀ, ਬੰਦਾ ਨਹੀਂ ਮਾੜਾ, ਸਰਕਾਰ ਨਹੀਂ ਮਾੜੀ, ਥੋੜ੍ਹੀਆਂ ਜਿਹੀਆਂ ਸਾਡੇ 'ਚ ਘਾਟਾਂ ਵਿੱਚ ਹੋ ਜਾਂਦੀਆਂ, ਅਸੀਂ ਆਪ 'ਚ ਪਾੜ ਜਾਂਦੇ ਹਾਂ। ਵੀ ਹੱਥ ਬੰਨ੍ਹ ਕੇ ਸਾਡੀ ਇਹੀ ਬੇਨਤੀ ਹੈ ਵੀ ਸਾਡੇ ਧੰਦੇ ਨੂੰ ਐਵੇਂ ਜਿਵੇਂ ਚਲਾ ਦਿਓ, ਗਰੀਬਾਂ ਦਾ ਧੰਦਾ ਹੈ। ਤੁਹਾਨੂੰ ਆਉਣ ਵਾਲੇ ਸਮੇਂ 'ਚ ਵੀ ਅਸੀਂ ਤੁਹਾਡੇ ਨਾਲ ਹੀ ਖੜ੍ਹੇ ਹਾਂ।
ਨਹੀਂ, ਜਿਵੇਂ ਪਹਿਲਾਂ ਕੁੱਤਿਆਂ ਦੀਆਂ ਰੇਸਾਂ ਤੇ ਰੋਕ ਲਾਤੀ, ਫਿਰ ਕਬੂਤਰਬਾਜੀ ਤੇ ਆ ਗਏ, ਬਲਦਾਂ ਤੇ ਆ ਗਏ।
ਕਬੂਤਰਬਾਜੀ ਤਾਂ ਜੀ ਸਾਡੇ ਦਿਲਾਂ ਦੇ ਸ਼ੌਂਕ ਨੇ ਚੱਲ ਰਹੀ ਹੈ ਪੂਰੀ।
ਹਾਂ, ਨਹੀਂ ਮਤਲਬ ਇਹ ਸਰਕਾਰ ਪਸ਼ੂਆਂ ਵੱਲ ਕਿਉਂ ਹੋ ਰਹੀ ਹੈ ਲਗਾਤਾਰ?
ਸਾਡਾ ਨਿਸ਼ਾਨਾਂ ਦਾ ਆਇਆਂ ਦਾ
ਹੁਣ ਬੱਕਰੀਆਂ ਨੂੰ ਆ ਗਈ ਹੈ।
ਉਹੀ ਰੋਕ ਲਾਤੀ ਜੀ ਖਾਮ ਖਾਈ, ਕਬੂਤਰਾਂ ਤੇ ਵੀ ਕੁੱਤਿਆਂ ਤੇ ਵੀ। ਉਹ ਤਾਂ ਚੱਲ ਗਿਆ ਜੀ ਹੁਣ ਕਬੂਤਰਾਂ ਦਾ ਕੰਮ, ਉਹ ਤਾਂ ਬਹੁਤ ਵਧੀਆ ਦਿਲਾਂ ਦੇ ਸ਼ੌਂਕ ਨੇ ਅਗਲਾ ਆਪਦੇ ਪੂਰੇ ਕਰਦਾ।
ਜੀ।
ਜਦ ਮੈਂ 4 ਦਿਨ ਹੁਣ ਜ਼ਿੰਦਗੀ 'ਚ ਜੰਮ ਕੇ ਆ ਗਿਆ ਤਾਂ ਮੈਂ ਮੇਰਾ ਕੋਈ ਵੀ ਸ਼ੌਂਕ ਪੂਰਾ ਕਰ ਸਕਦਾ।
ਜ਼ਿੰਦਗੀ ਦੇ ਵਿੱਚ। ਸਾਡਾ ਬੱਕਰੀਆਂ ਦਾ ਸ਼ੌਂਕ ਹੈ ਜੀ। ਤਾਂ ਮਾਨ ਸਾਹਿਬ ਨੇ ਕੰਮ ਚਲਾਇਆ ਜਾਂ ਕਿਸੇ ਦੇ ਧੀ ਪੁੱਤ ਨਸ਼ੇ ਤੇ ਤਾਂ ਨਹੀਂ ਲਾਏ, ਸੁਲਫੇ ਸੂਠੇ ਤੇ ਤਾਂ ਨਹੀਂ ਲਾਏ। ਉਹਨਾਂ ਨੇ ਚੰਗਾ ਸਾਨੂੰ ਰੁਜ਼ਗਾਰ ਦਿੱਤਾ, ਕਾਰੋਬਾਰ ਦਿੱਤਾ। ਮਾਨ ਸਾਹਿਬ ਵੀ ਗਰੀਬੀ 'ਚ ਉੱਠ ਕੇ ਵਿਚਾਰੇ ਬਹਾਲ ਹੋਏ ਨੇ। ਫਿਰ ਇਹਨਾਂ ਦਾ ਸੈੱਡ ਸੀ ਡੀਪਿਆ, 300 ਬੱਕਰੀ ਖਤਮ ਹੋ ਗਈ ਇਹਨਾਂ ਦੀ, ਕਈ ਲੱਖ ਦਾ ਘਾਟਾ ਇਹਨਾਂ ਨੂੰ ਪਿਆ। ਉਦੋਂ ਨਾ ਸਰਕਾਰ ਨੇ ਘਾਟਾ ਭਰਿਆ, ਉਦੋਂ ਵੀ ਇਹਨਾਂ ਨੂੰ ਕਾਮਯਾਬ ਕਰਿਆ। ਹੌਲੀ ਹੌਲੀ ਕਿਸੇ ਨੇ 100 ਦਿੱਤਾ, ਕਿਸੇ ਨੇ 200 ਦਿੱਤਾ, ਸਾਡੇ ਲੋਕਾਂ ਨੇ ਸਹਾਇਤਾ ਕਰਕੇ ਇਹਨਾਂ ਨੂੰ ਖੜੇ ਕਰੇ ਵੀ ਮਾਨ ਸਾਹਿਬ ਘਬਰਾਓ ਨਾ, ਮੰਡੀ ਲਾਓ। ਉਦੋਂ ਤਾਂ ਕੋਈ ਆਇਆ ਨਹੀਂ ਬਈ ਹੈਲਪ ਕਰਨ।
ਬਿਲਕੁਲ
ਅੱਜ ਇਹਦੀ ਹੈਲਪ ਦੀ ਬੰਦ ਕਰਤੀ, ਜੇ ਕੋਈ 2 ਰੁਪਏ ਕਮਾਈ ਹੋਣ ਲੱਗੀ। ਤੁਸੀਂ ਆਉਣ ਵਾਲੇ ਸਮੇਂ ਨੂੰ ਯਾਦ ਕਰ ਲਿਓ, ਤੁਹਾਡੀਆਂ ਚੱਪਲੀਆਂ ਬੂਟਾਂ ਤੇ ਵੀ ਟੈਕਸ ਲੱਗਣਗੇ।
ਇਹ ਹਾਲਾਤ ਹੋਣਗੇ ਹੁਣ,
ਇਹ ਹਾਲਾਤ ਹੋਣਗੇ 2 ਸਾਲ ਨੂੰ ਦੁਨੀਆ ਦੇ ਕੀ ਬਣੂਗਾ। ਤੇਰੇ ਘਰੇ ਖੂੰਜੇ ਤੇ ਦੁਕਾਨ ਪਾ ਲਈ, ਖੂੰਜੇ ਦੀ ਦੁਕਾਨ ਨੂੰ ਵੀ ਟੈਕਸ ਲੱਗੂਗਾ ਵੀ ਕਿਉਂ ਚੂੜੀਆਂ ਦੀ ਦੁਕਾਨ ਕੁੜੀ ਨੇ, ਧੀ ਭੈਣ ਨੇ ਪਾ ਲਈ।
ਠੀਕ ਹੈ
ਤੁਸੀਂ ਕਾਮਯਾਬ ਹੋ ਜਾਓ, ਜਥੇਬੰਦੀਆਂ ਬਣਾ ਲਓ ਜੇ ਕਾਮਯਾਬੀ ਰੱਖਣੀ ਹੈ ਭਰਾਵੋ। ਮੈਂ ਤਾਂ ਬੰਦਾ ਗਰੀਬਾਂ 'ਚ ਗੋਲੀ ਮਾਰ ਕੇ ਹੁਣ ਮਾਰ ਦੇ, ਖਾਈ ਕਮਾਈ ਫਿਰਦਾ, ਘਰੋਂ ਬਾਹਰੋਂ ਵੇਲਾਂ ਉੱਠਦੀ ਪੂੰਛ ਵਰਗਾ। ਤੈਂ ਬੁਲਾ ਲਿਆ ਤੇਰੇ ਨਾਲ ਵਗ ਜੂ, ਮੇਰੇ ਨਾਲ ਵਗ ਗਿਆ ਇਹਨੇ ਬੁਲਾ ਲਿਆ ਇਹਦੇ ਨਾਲ ਵਗ ਜੂ। ਮੈਂ ਤਾਂ ਕਹਿੰਦਾ ਵੀ ਕਿਸੇ ਦਾ ਅੰਤ ਭਲੇ ਦਾ ਭਲਾ ਹੋਵੇ, ਕਿਸੇ ਤੋਂ ਕੁਛ ਨਹੀਂ ਲੈਣਾ। ਮੈਂ ਤਾਂ ਕਿਰਾਇਆ ਵੀ ਮੇਰੇ ਪੱਲਿਓਂ ਲਾ ਕੇ ਆਇਆ। ਜੇ ਮੈਨੂੰ ਮੇਰੇ ਬਾਈਆਂ ਨੇ ਸੱਦਾ ਦਿੱਤਾ ਮੈਂ ਆ ਗਿਆ। ਬਾਈ ਜੀ ਬੁਲਾ ਸਕਦੇ ਨੇ ਮੈਂ ਤਾਂ ਵੀ ਜਾਊਂ, ਮੇਰਾ ਪੰਮਾ ਬਾਈ ਬੁਲਾ ਸਕਦਾ ਤਾਂ ਵੀ ਜਾਊਂ, ਮੱਖਣ ਬੁਲਾ ਸਕਦਾ ਤਾਂ ਵੀ ਜਾਊਂ। ਮੇਰੇ ਸਾਰੇ ਮਿੱਤਰ ਨੇ, ਕੋਈ ਦੋਗੀ ਨਹੀਂ ਹੈਗਾ ਮੇਰਾ। ਵੀ ਮੈਂ ਤਾਂ ਹੱਥ ਬੰਨ੍ਹ ਕੇ ਐਂ ਕਹਿਣਾ ਸਾਡੀਆਂ ਸਰਕਾਰਾਂ ਨੂੰ ਵੀ ਆਉਣ ਵਾਲੇ ਸਮੇਂ ਨੂੰ ਸੋਚੋ, ਤੁਸੀਂ ਇਹ ਕੰਮ ਨਾ ਕਰੋ। ਗਰੀਬਾਂ ਦਾ ਬੱਕਰੀ ਪਾਲਣ ਧੰਦਾ ਉਵੇਂ ਜਿਵੇਂ ਚਲਾ ਦਿਓ, ਕੰਮ ਕਰ ਕਰ ਉਵੇਂ ਜਿਵੇਂ ਚਲਾ ਦਿਓ। ਗਰੀਬ ਦੀ ਕੀ ਹੈ? ਬੱਕਰੀ ਹੈ ਕੱਲੀ, ਕੁੱਤਾ ਜੇ ਬੱਕਰੀ ਗਰੀਬ ਦੀ, ਹੋਰ ਕੀ ਹੈ ਗਰੀਬ ਲਵੇ?
ਉਹ ਵੀ ਖੋਲੇ।
ਹਾਥੀ ਦਾ ਗਰੀਬ ਖਰੀਦ ਨਹੀਂ ਸਕਦਾ 20 ਲੱਖ ਵਾਲਾ ਹੈ ਜੀ, ਗਰੀਬ ਲਵੇ ਕੁਛ ਨਹੀਂ।
ਬਿਲਕੁਲ। ਹੁਣ ਬੱਕਰੀ ਵੀ ਖੋਲੀ ਹੁਣ।
ਹੁਣ ਬੱਕਰੀ ਵੀ ਖੋਲੀ ਸਾਡੀ। ਜੇ ਸਾਡੇ ਦਿਲਾਂ ਦੇ ਸ਼ੌਂਕ ਕਰਦੇ ਤੇ ਗਰੀਬ, ਉਹ ਗਰੀਬਾਂ ਦੇ ਧੰਦੇ ਖੋਹੇ ਗਏ ਜੀ। ਅਸੀਂ ਤਾਂ ਘਰੇ ਬੈਲੇ ਬੈਠੇ ਆ, ਹੁਰ ਹੁਰ ਕਰਦੇ ਫਿਰਦੇ ਆ। ਅੱਜ ਬੱਕਰੀ ਸਾਡੀ ਜਿਹੜੀ 10,000 ਦੀ ਵਿਕਦੀ ਤੀ, ਮਾਨ ਸਾਹਿਬ ਨੇ 30,000 ਦੀ ਵਿਕਵਾਤੀ। ਸਾਡਾ ਕੰਮ ਚਲਾਤਾ, ਵਧਾਤਾ, ਧੰਦਾ ਵਧਾਇਆ, ਜਵਾਕਾਂ ਨੂੰ ਸ਼ੌਂਕ ਚਲਾਇਆ, ਤਾਂ ਆਪਦੇ ਖੇਤ ਦੇ ਵਿੱਚ ਮੰਡੀ ਲਾ ਲਈ। ਉਹਨਾਂ ਨੇ ਮਾੜਾ ਤਾਂ ਨਹੀਂ ਕਿਸੇ ਨੂੰ ਕਿਹਾ। ਵੀ ਤਾਂ ਕਹਿੰਦੇ ਆ ਵੀ ਵੀਰੋ ਇਹੋ ਜਿਹਾ ਕੰਮ ਨਾ ਕਰੋ, ਆਪਾਂ ਮਿਲ ਕੇ ਚੱਲੋ, ਆਪੋ ਆਪਦੀਆਂ ਮੰਡੀਆਂ ਲਾਓ।
ਜੀ ਜੀ,
ਉਹ ਬਾਈ ਆਪਦੀਆਂ ਲਾਉਣ, ਅਸੀਂ ਆਪਦੀ ਲਾਈਏ।
ਆਉਦੀ ਆਉਦੀ ਲਈ। ਠੀਕ ਹੈ ਜੀ। ਕਿਵੇਂ ਜੀ, ਮਤਲਬ ਕਿੰਨੇ ਕੁ ਵੱਡੇ ਪੱਧਰ ਤੇ ਵਪਾਰ ਹੁੰਦਾ ਜਦੋਂ ਮੰਡੀ ਲੱਗਦੀ ਹੈ ਤੁਹਾਡੇ?
ਠੇਕੇਦਾਰ ਬਾਈ ਆਪਦੀ ਲਾ ਲੈਣਾ, ਉਹ ਵੀ ਸਾਡੇ ਭਰਾ ਨੇ, ਆਪਦੀ ਲਾਓ।
ਮੰਡੀ ਇੱਕ ਗਰੀਬ ਲੋਕਾਂ ਦਾ ਰੁਜ਼ਗਾਰ ਸੀ ਜੀ, ਇੱਕ ਟਿਕਾਣਾ ਸੀ ਗਰੀਬ ਲੋਕਾਂ ਵਾਸਤੇ। ਜਿਵੇਂ ਕਿਸੇ ਦੀ ਕੋਈ ਜ਼ਰੂਰਤ ਹੁੰਦੀ ਆ ਤਾਂ ਉਹਨੂੰ ਇਹ ਸੀ ਮੈਂ ਵੀਰਵਾਰ ਨੂੰ ਮੰਡੀ ਤੇ ਜਾਊਂਗਾ ਜਾਂ ਹੋਰ ਇੱਕ ਦੋ ਮੰਡੀਆਂ ਵੀ ਲੱਗਦੀਆਂ ਤੇ ਉੱਥੇ ਮੇਰੀ ਜ਼ਰੂਰਤ ਪੂਰੀ ਹੋ ਜਾਊਗੀ। ਇਸ ਤਰ੍ਹਾਂ ਮੰਡੀਆਂ ਤੇ ਕਬਜ਼ਾ ਕਰਨਾ ਬਹੁਤ ਧੱਕਾ, ਗਰੀਬ ਲੋਕਾਂ ਨਾਲ ਧੱਕਾ। ਇਹ ਛੋਟਾ ਰੁਜ਼ਗਾਰ ਸੀਗਾ ਗਰੀਬ ਲੋਕਾਂ ਦਾ, ਉਹਨਾਂ ਨੂੰ ਇੱਕ ਆਸ ਸੀ ਵੀ ਵੀਰਵਾਰ ਨੂੰ ਜਾਵਾਂਗੇ ਜਾਂ ਸ਼ਨੀਚਰਵਾਰ ਨੂੰ ਮੁੱਲਾਪੁਰ ਮੰਡੀ ਲੱਗਦੀ ਆ ਉੱਥੇ ਜਾਵਾਂਗੇ ਤੇ ਅਸੀਂ ਜਿਹੜੀ ਸਾਡੀ ਗਰਜ ਆ ਉਹ 5-10 ਹਜ਼ਾਰ ਦਾ ਮੇਮਣਾ ਵੇਚ ਕੇ ਹੀ ਖੁਸ਼ ਹੋ ਜਾਂਦੇ ਆ ਗਰੀਬ ਲੋਕ। ਠੀਕ ਹੈ ਜੀ, ਆਪਦੀ ਗਰਜ ਸਾਰ ਲੈਂਦੇ ਨੇ। ਸੋ ਸਰਕਾਰ ਦਾ ਇਹ ਸਰਾਸਰ ਧੱਕਾ, ਇਹ ਨਹੀਂ ਕਰਨਾ ਚਾਹੀਦਾ।
ਮਤਲਬ ਸਰਕਾਰਾਂ ਤਾਂ ਨੌਕਰੀਆਂ ਦੇਣੀ ਰਹੀਆਂ, ਜੇਕਰ ਆਪਣੇ ਪੱਧਰ ਤੇ ਕੋਈ ਰੋਜ਼ਗਾਰ ਕਰਦਾ ਉਹਦੇ ਉੱਤੇ ਵੀ ਰੋਕ ਲੱਗ ਰਹੀ ਹੈ ਹੁਣ।
ਸਰਕਾਰਾਂ ਦਾ ਕੰਮ ਆ ਲੋਕਾਂ ਨੂੰ ਰੁਜ਼ਗਾਰ ਦੇਣੇ, ਉਹਦੇ 'ਚ ਤਾਂ ਚਾਹੇ ਕੋਈ ਵੀ ਸਰਕਾਰ ਆਈ ਆ, ਫੇਲ ਰਹੀ ਆ। ਸਾਡੇ ਨੌਜਵਾਨ ਵਿਦੇਸ਼ਾਂ ਨੂੰ ਜਾ ਰਹੇ ਆ। ਹੁਣ ਇੱਕ ਨੌਜਵਾਨੀ ਇੱਧਰ ਨੂੰ ਆਈ ਸੀ ਇਸ ਕਿੱਤੇ ਦੇ ਵਿੱਚ, ਬੱਕਰੀ ਪਾਲਣ ਨੂੰ ਵਧੀਆ ਕਿੱਤਾ ਸਮਝ ਕੇ ਨੌਜਵਾਨ ਇਸ ਪਾਸੇ ਆਏ ਸੀਗੇ। ਪਰ ਜੇ ਸਰਕਾਰਾਂ ਇਹ ਕਿੱਤੇ ਨੂੰ ਵੀ ਫੇਲ ਕਰ ਦੇਣਗੀਆਂ, ਬੰਦ ਕਰ ਦੇਣਗੀਆਂ, ਇਸ ਤਰ੍ਹਾਂ ਮੰਡੀਆਂ ਤੇ ਕਬਜ਼ੇ ਕਰਨ ਲੱਗੇ ਨੇ, ਤਾਂ ਫਿਰ ਉਹ ਜਵਾਨੀ ਸਾਡੀ ਬਾਹਰ ਨੂੰ ਚਲੀ ਜਾਣੀ ਹੈ। ਪੰਜਾਬ ਤਾਂ ਪਹਿਲਾਂ ਹੀ ਖਾਲੀ ਹੋ ਰਿਹਾ, ਪ੍ਰਵਾਸੀ ਆ ਕੇ ਕਬਜ਼ਾ ਕਰ ਰਹੇ ਨੇ ਇੱਥੇ। ਤੇ ਅਸੀਂ ਇੱਕ ਪਾਸੇ ਤਾਂ ਕਹਿੰਦੇ ਹਾਂ ਜਾਓ ਨਾ ਬਾਹਰ, ਤੇ ਇੱਥੇ ਜਿਹੜਾ ਲੋਕਾਂ ਨੇ ਆਪ ਰੁਜ਼ਗਾਰ ਚਲਾਇਆ, ਅਸੀਂ ਤਾਂ ਗਵਰਨਮੈਂਟ ਨੇ ਤਾਂ ਕੀ ਦੇਣਾ ਸੀ, ਅਸੀਂ ਉਹਨੂੰ ਵੀ ਬੰਦ ਕਰਨ ਲੱਗੇ ਹਾਂ।
ਬਿਲਕੁਲ ਜੀ।
ਇਹ ਕਿੱਥੋਂ ਦੀ ਸਿਆਣਪ ਆ?
ਮਾਨ ਸਾਹਿਬ, ਹੁਣ ਇਸ ਤੋਂ ਬਾਅਦ ਅਗਲਾ ਕੀ ਰਸਤਾ ਤੁਸੀਂ ਚੁਣਿਆ ਕਿ ਕੀ ਕਰੋਗੇ ਜੇਕਰ ਇਸ ਤਰੀਕੇ ਨਾਲ ਰਹਿੰਦੀ ਹੈ ਰੋਕ?
ਜੇ ਸਾਡਾ ਕੋਈ ਮਸਲਾ ਹੱਲ ਹੁੰਦਾ ਹੁੰਦਾ ਨਹੀਂ, ਅਸੀਂ ਥੋੜੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਕਰਨ ਜਾ ਰਹੇ ਹਾਂ, ਤੇ ਉਹਦੇ 'ਚ ਅਸੀਂ ਆਪਦਾ ਫੈਸਲਾ ਕਰਾਂਗੇ ਬਈ ਅਸੀਂ ਕਿੱਥੇ ਖੜਦੇ ਹਾਂ ਤੇ ਕੀ ਕਰਨਾ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਸਰ।
ਹਾਂ, ਮਿਹਰਬਾਨੀ, ਧੰਨਵਾਦ ਜੀ।